ਜੈ ਸ਼੍ਰੀ ਰਾਮ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ। ਤੇ ਜਿਵੇਂ ਕਿ ਕਿਹਾ ਸੀ ਕਿ ਆਪਾਂ ਸ਼ਾਮ ਦੇ ਵਕਤ ਜਾਂ ਰਾਤ ਨੂੰ ਲਾਈਵ ਆ ਕੇ ਕੁਝ ਦੇਰ ਗੱਲ ਜ਼ਰੂਰ ਕਰਾਂਗੇ। ਸੋ ਲਾਈਵ ਆਏ ਹਾਂ ਤੇ ਸੋਚਿਆ ਅੱਜ ਜੋ ਸਿਆਸਤ ਹੋਈ ਹੈ ਉਸ ਤੇ ਵਿਚਾਰ ਵਟਾਂਦਰਾ ਕਰੀਏ। ਜ਼ਰੂਰ ਕੁਝ ਦੋ ਚਾਰ ਦੋਸਤ, 10 ਦੋਸਤ ਜੁੜ ਜਾਵੇ ਫੇਸਬੁੱਕ ਤੇ, ਫਿਰ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਤੇ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਕਿ ਹਲਕਾ ਖਰੜ ਦੀ ਸਿਆਸਤ ਕਿਹੜੇ ਪਾਸੇ ਜਾ ਰਹੀ ਹੈ, ਕੀ ਹਲਕਾ ਸਿਆਸਤ ਦਾ ਕੀ ਬਣੂਗਾ ਤੇ ਤੁਹਾਡਾ ਕੀ ਅਨੁਮਾਨ ਹੈ ਕਿ ਤੁਹਾਨੂੰ ਕੀ ਲੱਗਦਾ ਹੈ ਹਲਕੇ ਦੇ ਵਿੱਚ ਕੀ ਹੋਣਾ ਚਾਹੀਦਾ ਹੈ। ਕੱਲ੍ਹ ਹਲਕਾ ਖਰੜ ਦੇ ਵਿੱਚ ਰਾਣਾ ਰਣਜੀਤ ਸਿੰਘ ਗਿੱਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਖਰੜ ਦੇ ਇੰਚਾਰਜ ਸੀ, ਉਹਨਾਂ ਵੱਲੋਂ ਕੱਲ੍ਹ ਜਿਹੜਾ ਅਸਤੀਫਾ ਦਿੱਤਾ ਗਿਆ ਸੀ। ਅਸਤੀਫਾ ਦੇਣ ਤੋਂ ਬਾਅਦ ਅੱਜ ਸਾਬਕਾ ਮੰਤਰੀ ਮੈਡਮ ਅਨਮੋਲ ਗਗਨ ਮਾਨ ਵੱਲੋਂ ਵੀ ਅਸਤੀਫਾ ਦਿੱਤਾ ਗਿਆ। ਤੇ ਹੁਣ ਹਲਕਾ ਖਰੜ ਦੇ ਜੋ ਸਮੀਕਰਨ ਨੇ ਉਹਨਾਂ ਬਾਰੇ ਵੀ ਗੱਲ ਕਰਦੇ ਹਾਂ। ਤੇ ਅੱਜ ਕੁਝ ਲੋਕਾਂ ਦੇ ਨਾਲ ਗੱਲ ਕੀਤੀ ਹੈ ਜੋ ਕਿ ਕਾਫੀ ਬੁੱਧੀਜੀਵੀ ਨੇ ਤੇ ਹਰ ਇੱਕ ਦੇ ਵਿਚਾਰ ਵੱਖ-ਵੱਖ ਸੀ। ਕੋਈ ਕਹਿ ਰਿਹਾ ਸੀ ਕਿ ਸ਼ਾਇਦ ਅਰਵਿੰਦ ਕੇਜਰੀਵਾਲ ਇੱਥੋਂ ਚੋਣ ਲੜ ਸਕਦੇ ਹੈ, ਕੋਈ ਕਹਿ ਰਿਹਾ ਸੀ ਕਿ ਇਹ ਕੈਂਡੀਡੇਟ ਹੋ ਸਕਦਾ ਹੈ, ਕੋਈ ਕਹਿ ਰਿਹਾ ਸੀ ਕਿ ਮੈਡਮ ਨੂੰ ਸ਼ਾਇਦ ਰਾਜ ਸਭਾ ਭੇਜ ਦੇਵੇ ਤੇ ਸੀਟ ਖਾਲੀ ਕਰਾ ਕੇ ਇਸ ਵਿਅਕਤੀ ਨੂੰ, ਉਮੀਦਵਾਰ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਤੇ ਸਿਆਸਤ ਜਿਹੜੀ ਹੈ ਸਾਰੀ ਉਲਟੀ ਸਿੱਧੀ ਹੋ ਚੁੱਕੀ ਹੈ। ਤੁਸੀਂ ਇੱਕ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਦੀ ਤੁਸੀਂ ਇੱਕ ਦਿਨ ਦੀ ਜੋ ਅੱਜ ਤੋਂ ਇਲਾਵਾ ਕੱਲ੍ਹ ਦੀ ਜਾਂ ਪਰਸੋਂ ਦੀ ਫੇਸਬੁੱਕ ਤੇ ਜ਼ਰੂਰ ਜਾ ਕੇ ਦੇਖਿਓ। ਉਹਨਾਂ ਨੇ ਉਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨੂੰ ਗੁਲਦਸਤਾ ਦਿੰਦੇ ਹੋਏ ਇੱਕ ਫੋਟੋ ਜਿਹੜੀ ਹੈ ਪਾਈ ਸੀ ਤੇ ਲਿਖਿਆ ਸੀ ਕਿ ਉਹਨਾਂ ਨੇ ਹਲਕਾ ਖਰੜ ਦੀ ਸਿਆਸਤ ਬਾਰੇ ਗੱਲਬਾਤ ਕੀਤੀ ਹੈ। ਤੇ ਸ਼ਾਇਦ ਜੇਕਰ ਤੁਸੀਂ ਨਹੀਂ ਦੇਖਿਆ ਤਾਂ ਮੈਂ ਤੁਹਾਨੂੰ ਵਿਖਾਉਣ ਦੀ ਵੀ ਕੋਸ਼ਿਸ਼ ਕਰ ਸਕਦਾ। ਸ਼ਾਇਦ ਦੇਖੀਏ ਜੇ ਇਸ ਤੇ ਦਿਖ ਜਾਵੇ। ਇਹ ਮੈਡਮ ਨੇ ਫੇਸਬੁੱਕ ਪੇਜ ਤੇ ਆਪਣੇ ਲਿਖਿਆ ਸੀ। ਟਰਾਈ ਕਰਦੇ ਹਾਂ ਮੈਡਮ ਦਾ ਪੇਜ ਕੱਢਣ ਦੀ ਪਹਿਲਾਂ, ਜੇ ਨਿਕਲਿਆ ਹੋਇਆ। ਅਨਮੋਲ ਗਗਨ ਮਾਨ ਮੈਡਮ ਦਾ ਇਹ ਪੇਜ ਹੈ ਤੇ ਇਹਨਾਂ ਨੇ ਫੋਟੋ ਪਾਈ ਸੀ ਤੇ ਇਸ ਦੇ ਵਿੱਚ ਇਹ ਲਿਖਿਆ ਸੀ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਨਾਲ ਵੱਖ-ਵੱਖ ਮਸਲਿਆਂ ਤੇ ਵਿਸਤਾਰ ਨਾਲ ਚਰਚਾ ਹੋਈ। ਸਮਾਜ ਨੂੰ ਉੱਪਰ ਚੁੱਕਣ ਦਾ ਉਹਨਾਂ ਦਾ ਸੁਪਨਾ ਸਾਨੂੰ ਹਮੇਸ਼ਾ ਹੀ ਹੌਸਲਾ ਅਤੇ ਪ੍ਰੇਰਨਾ ਭਰ ਦਿੰਦਾ ਹੈ। ਇਹ 4 ਦਿਨ ਪੁਰਾਣੀ ਪੋਸਟ ਹੈ ਜਿਹੜੀ ਸਾਬਕਾ ਮੰਤਰੀ ਅਨਮੋਲ ਗਗਨ ਮਾਨ ਨੇ ਪਾਈ ਸੀ। ਤੇ ਉਸ ਤੋਂ ਬਾਅਦ ਹੀ ਸਵੇਰੇ ਅੱਜ ਇਹ ਪੋਸਟ ਪਾਈ ਹੈ, ਦਿਲ ਭਾਰੀ ਹੈ ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲਿੱਤਾ ਹੈ। ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ। ਮੇਰੀਆਂ ਸ਼ੁਭਕਾਮਨਾਵਾਂ ਪਾਰਟੀ ਨਾਲ ਹੈ। ਮੈਨੂੰ ਉਮੀਦ ਹੈ ਕਿ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇਗੀ।
ਇਹ ਜਿਹੜੀ ਪੋਸਟ ਹੈ ਉਹਨਾਂ ਵੱਲੋਂ ਜਿਹੜੀ ਹੈ ਉਹ ਕੀਤੀ ਗਈ ਸੀ। ਤੇ ਵੱਖ-ਵੱਖ ਲੋਕ, ਜਿਵੇਂ ਆ ਜਗਦੇਵ ਸਿੰਘ ਜੱਗੂ ਨੇ ਆ ਪੋਸਟ ਕੀਤਾ ਹੈ ਵੀ ਚੇਅਰਮੈਨ ਪਰਮਿੰਦਰ ਗੋਲਡੀ ਆ ਸਕਦੇ ਆ ਹਲਕਾ ਖਰੜ ਦੇ ਵਿੱਚ। ਇਸ ਤੋਂ ਇਲਾਵਾ ਹਰ ਇੱਕ ਥੋੜ੍ਹਾ ਕੈਮਰਾ ਸਾਫ਼ ਕਰ ਦਈਏ, ਇੱਕ ਵਿੱਚ ਧੁੰਦਲਾ ਜਿਹਾ ਹੋਇਆ ਵਾ ਜੇਬ 'ਚ। ਇਸ ਤੋਂ ਇਲਾਵਾ ਜਿਹੜਾ ਹਰ ਇੱਕ ਵਿਅਕਤੀ ਹੈ, ਉਹ ਆਪਣੇ ਸਮੀਕਰਨ ਕੁਝ ਵੱਖਰੇ ਹੀ ਲੱਗ ਰਿਹਾ। ਆਮ ਆਦਮੀ ਤੇ ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਹਰ ਇੱਕ ਵਿਅਕਤੀ ਹੈ। ਇੱਧਰ ਚੈਨਲ ਨੇ, ਇੱਕ ਨਿੱਜੀ ਚੈਨਲ ਹੈ, ਉਹਨਾਂ ਨੇ ਅਨਮੋਲ ਗਗਨ ਅਸਤੀਫੇ ਪਿੱਛੋਂ ਰਣਜੀਤ ਗਿੱਲ ਦਾ ਵੱਡਾ ਬਿਆਨ, ਨਵੀਂ ਸਿਆਸੀ ਪਾਰੀ। ਇਹ ਸਾਰੇ ਜਿਹੜੀਆਂ ਉਹ ਉਮੀਦਾਂ ਹੈ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਹਰ ਇੱਕ ਰਾਜਨੀਤਿਕ ਆਗੂ ਇਹੀ ਸੋਚ ਰਿਹਾ ਵੀ ਸ਼ਾਇਦ ਹੁਣ ਕੁਝ ਬਦਲਾਅ ਹੋ ਜਾਣਾ। ਹਾਲਾਂਕਿ ਮੈਡਮ ਅਨਮੋਲ ਗਗਨ ਮਾਨ ਵੀ ਇਹ ਦਾਅਵਾ ਕਰ ਰਹੇ ਸੀ ਕਿ ਸਿਆਸਤ ਜਿਹੜੀ ਹੈ ਉਹ ਕਿਸੇ ਤਰੀਕੇ ਦੇ ਨਾਲ ਭਖ ਸਕਦੀ ਹੈ, ਪਰ ਇਹ ਪਤਾ ਨਹੀਂ ਹੁਣ ਕਿਸ ਤਰ੍ਹਾਂ ਭਖੇਗੀ, ਕਿਉਂਕਿ ਸਿਆਸਤ ਜਿਹੜੀ ਹੈ ਉਹ ਜ਼ਰੂਰ ਹਲਕਾ ਖਰੜ ਦੀ ਭਖੀ ਹੈ। ਤੇ ਹਲਕਾ ਖਰੜ ਦੇ ਵਿੱਚ ਜਦੋਂ ਅਨਮੋਲ ਮੈਡਮ ਨੇ ਅਸਤੀਫਾ ਦਿੱਤਾ ਤਾਂ ਜ਼ਰੂਰ ਅਕਾਲੀਆਂ ਦੇ ਵਿੱਚ, ਕਾਂਗਰਸੀਆਂ ਦੇ ਵਿੱਚ ਤੇ ਹੋੜ ਲੱਗ ਗਈ ਕਿ ਆਖਰ ਸ਼ਾਇਦ ਉਹਨਾਂ ਦਾ ਹੁਣ ਇਸ ਵਾਰ ਨੰਬਰ ਆ ਹੀ ਜਾਵੇਗਾ, ਕਿਉਂਕਿ ਪਿਛਲੇ ਕਾਫੀ ਸਾਲਾਂ ਤੋਂ ਹਰ ਇੱਕ ਵਰਕਰ ਮਿਹਨਤ ਕਰ ਰਿਹਾ, ਪਰ ਇਹ ਨਹੀਂ ਪਤਾ ਹੁਣ ਪਾਰਟੀ ਟਿਕਟ ਕਿਹਨੂੰ ਦੇਵੇਗੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਹੈ। ਤੇ ਕਈ ਵਾਰ ਇਹ ਵੀ ਹੁੰਦਾ ਹੈ, ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨਾਲ ਅਨਮੋਲ ਗਗਨ ਮਾਨ ਮਿਲ ਕੇ ਆਈ ਸੀ ਤੇ ਕਿਤੇ ਅਰਵਿੰਦ ਕੇਜਰੀਵਾਲ ਨੇ ਕਿਹਾ ਹੋਵੇ ਵੀ ਭਾਈ ਤੂੰ ਸਾਡੀ ਛੋਟੀ ਭੈਣ ਹੈ, ਵੀ ਤੂੰ ਅਸਤੀਫਾ ਦੇ ਦੇ ਜਾਂ ਮੈਂ ਲੜਨਾ ਹੈ। ਇੱਥੇ ਅਰਵਿੰਦ ਕੇਜਰੀਵਾਲ ਵੀ ਲੜ ਸਕਦੇ ਹੈ ਹਲਕਾ ਖਰੜ ਤੋਂ, ਕਿਉਂਕਿ ਇਹ ਰਾਜਨੀਤੀ ਹੈ। ਰਾਜਨੀਤੀ ਦਾ ਮਤਲਬ ਇਹ ਹੈ ਵੀ ਕੁਛ ਨਹੀਂ ਪਤਾ ਚੱਲਦਾ ਇੱਥੇ, ਸਵੇਰੇ ਕਿਆ, ਦੁਪਹਿਰੇ ਕਿਆ ਤੇ ਰਾਤ ਨੂੰ ਕਿਆ। ਸਾਡੇ ਨਾਲ ਪਹਿਲਾਂ ਲੱਕੀ ਮਾਵੀ ਭਾਜੀ ਜੁੜੇ ਹੋਏ ਨੇ, ਇੰਦਰਪ੍ਰੀਤ ਸਿੰਘ ਧਾਲੀਵਾਲ ਸਾਹਿਬ, ਤੇ ਇਸ ਤੋਂ ਇਲਾਵਾ ਵਿਨੇਦੀਪ ਸਾਡਾ ਭਰਾ ਬਾਹਰ ਤੋਂ, ਨਿਊਜ਼ੀਲੈਂਡ ਤੋਂ, ਇਹ ਵੀ ਭਰਾ ਸਾਡਾ ਜੁੜਿਆ ਹੋਇਆ, ਗਿੰਨੀ ਸਾਡਾ ਭਰਾ ਵਾਰਡ ਨੰਬਰ 2 ਤੋਂ, ਤੇ ਇਸ ਤੋਂ ਇਲਾਵਾ ਹੋਰ ਵੀ ਦੋਸਤ ਮਿੱਤਰ ਜਿਹੜੇ ਹੈ ਜੁੜੇ ਹੋਏ ਆ। ਮੈਂ ਹਲਕਾ ਖਰੜ ਬੋਲਦਾ, ਇਹ ਵੀ ਕਾਂਗਰਸ ਪਾਰਟੀ ਦਾ ਸ਼ਾਇਦ ਮੈਨੂੰ ਲੱਗਦਾ ਵੀ ਗਰੁੱਪ ਹੈ। ਇਹ ਵੀ ਕਾਫੀ ਐਕਟਿਵ ਗਰੁੱਪ ਹੈ ਤੇ ਇਹ ਵੀ ਸਾਡੇ ਨਾਲ ਜੁੜੇ ਹੋਏ ਆ। ਜਸਕਰਨ ਸਿੰਘ ਓਇੰਦ ਤੇ ਨਾਲ ਜਤਿੰਦਰ ਵੀਰ ਸਿੰਘ, ਇਹ ਵੀ ਨਾਲ ਜੁੜੇ ਹੋਏ ਆ। ਫਿਲਹਾਲ ਜੋ ਅੱਜ ਪੂਰਾ ਦਿਨ ਇਸੀ ਤੇ ਲੋਕ ਪੋਸਟਾਂ ਪਾ ਰਹੇ ਸਨ, ਕੋਈ ਅਨਮੋਲ ਗਗਨ ਮਾਨ ਨੂੰ ਕਹਿ ਰਿਹਾ ਸੀ MSP ਨਹੀਂ ਦਿੱਤੀ 5 ਮਿੰਟ 'ਚ। ਪਰ ਇੱਕ ਗੱਲ ਹੈ ਵੀ ਜੋ ਮੈਡਮ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਉਹ ਵਾਅਦੇ 6 ਮਹੀਨਿਆਂ ਵਿੱਚ ਨਹੀਂ ਪੂਰੇ ਹੋ ਸਕਦੇ, ਕਿਉਂਕਿ ਖਰੜ ਦੇ ਜੋ ਪ੍ਰਧਾਨ ਅੰਜੂ ਚੰਦਰ ਮੈਡਮ ਲਾਏ ਸੀਗੇ ਤੇ ਜਦੋਂ ਉਹਨਾਂ ਨੂੰ ਪ੍ਰਧਾਨ ਲਗਾਇਆ ਸੀਗਾ ਤੇ ਸਾਬਕਾ ਮੰਤਰੀ ਮੈਡਮ ਵੱਲੋਂ ਬਹੁਤ ਦਾਅਵੇ ਕੀਤੇ ਗਏ ਵੀ ਅਸੀਂ 6 ਮਹੀਨੇ ਦੇ ਵਿੱਚ ਖਰੜ ਦਾ ਸਵਰਗ ਬਣਾ ਦਿਆਂਗੇ, 6 ਮਹੀਨੇ ਦੇ ਵਿੱਚ ਖਰੜ ਦਾ ਨਕਸ਼ਾ ਬਦਲ ਦਿਆਂਗੇ। ਪਰ ਫਿਲਹਾਲ ਇੰਜ ਜਾਪਦਾ ਹੈ ਵੀ ਉਹ ਕਦੇ ਵਾਅਦੇ ਪੂਰੇ ਨਹੀਂ ਹੋਣੇ, ਕਿਉਂਕਿ 6 ਮਹੀਨੇ ਦੇ ਵਿੱਚ ਜੇਕਰ ਤੁਸੀਂ ਨਗਰ ਕੌਂਸਲ ਦੇ ਵਿੱਚ ਹੋ ਤਾਂ ਤੁਸੀਂ ਪਹਿਲਾਂ ਟੈਂਡਰ ਅਪਲਾਈ ਕਰੋਗੇ ਤੇ 3, 4, 5 ਮਹੀਨੇ ਬਾਅਦ ਟੈਂਡਰ ਦਾ ਜਿਹੜਾ ਵਰਕ ਆਰਡਰਾਂ ਦੀ ਪਰਮਿਸ਼ਨ ਮਿਲਦੀ ਹੈ। 8-9 ਲੱਖ ਰੁਪਏ ਤੱਕ ਤਾਂ MC ਆਪਣੇ ਖਰਚ ਸਕਦਾ ਹੈ, ਸੌਰੀ, ਮੇਰੇ ਖਿਆਲ ਨਾਲ 2 ਲੱਖ ਰੁਪਏ ਤੱਕ ਹੈ ਸ਼ਾਇਦ, ਤੇ 10 ਲੱਖ ਤੋਂ ਘੱਟ ਘੱਟ ਹਾਊਸ 'ਚ ਪ੍ਰਵਾਨਗੀ ਦੇ ਕੇ, ਤੇ ਉਸ ਤੋਂ ਵੱਧ ਜੇ ਹੈ ਤਾਂ ਡਿਪਟੀ ਡਾਇਰੈਕਟਰ ਜਾਂ ਲੋਕਲ ਬਾਡੀ ਵਿਭਾਗ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਵੀ ਅਸੀਂ ਇਹ ਖਰਚੇ ਕਰਨੇ ਆ। ਤੇ ਜਿਹੜੇ ਖਰੜ 'ਚ ਸਮੱਸਿਆਵਾਂ ਕਾਫੀ ਸੀਗੀਆਂ, ਚਾਹੇ ਲਾਂਡਰਾ ਰੋਡ ਹੋਵੇ, ਚਾਹੇ ਖਰੜ 'ਚ ਪਾਣੀ ਨਿਕਾਸੀ ਦਾ ਪ੍ਰਬੰਧ ਹੋਵੇ, ਉਹ ਜਿਹੜੇ ਮਸਲੇ ਸੀਗੇ ਉਹ ਕਾਫੀ ਵੱਡੇ ਸੀਗੇ, ਕਿਉਂਕਿ ਪੁਰਾਣੇ ਲੋਕਾਂ ਦੇ ਜਿਹੜੇ ਮਕਾਨ ਬਣੇ ਹੋਏ ਆ ਉਹਨਾਂ ਦਾ ਲੈਵਲ ਡਾਊਨ ਹੈ ਅਤੇ ਜਿਹੜੇ ਨਵੇਂ ਮਕਾਨ ਬਣੇ ਹੋਏ ਆ ਉਹਨਾਂ ਦਾ ਲੈਵਲ 2-2, 4-4, 5-5 ਫੁੱਟ ਉੱਚਾ ਹੈ। ਜਦੋਂ ਬਰਸਾਤ ਹੁੰਦੀ ਹੈ, ਉਹ 4 ਫੁੱਟ ਵਾਲਾ ਤਾਂ ਬਚ ਜਾਂਦਾ, ਜਿਨ੍ਹਾਂ ਦੇ ਮਕਾਨ ਡਾਊਨ ਹੈ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ, ਉਹਨਾਂ ਦਾ ਨੁਕਸਾਨ ਹੁੰਦਾ। ਫਿਰ ਉਹ ਸੋਸ਼ਲ ਮੀਡੀਆ 'ਤੇ ਸਰਕਾਰਾਂ ਨੂੰ ਕੋਸਦੇ ਆ। ਉਹ ਸਮੱਸਿਆ ਦਾ ਕੋਈ ਵੀ ਰਾਜਨੀਤਿਕ ਪਾਰਟੀ ਹੱਲ ਨਹੀਂ ਕਰ ਸਕਦੀ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਉਹ BJP ਹੋਵੇ, ਚਾਹੇ ਉਹ ਅਕਾਲੀ ਦਲ ਹੋਵੇ, ਕਿਉਂਕਿ ਸੜਕਾਂ ਦਾ ਲੈਵਲ ਹੈ ਜਿਹੜਾ ਉਹ ਕਾਫੀ ਜਿਹੜਾ ਉੱਚਾ ਹੋ ਰਿਹਾ ਤੇ ਪੁਰਾਣੇ ਮਕਾਨ ਨੀਚੇ ਹੋ ਰਹੇ ਆ ਤੇ ਲੋਕਾਂ ਦੇ ਕੋਲ ਨਵੇਂ ਉੱਚੇ ਚੱਕਣ ਨੂੰ ਮਕਾਨ ਪੈਸੇ ਤੱਕ ਨਹੀਂ ਹੈ। ਸਰਕਾਰਾਂ ਇਹ ਕੰਮ ਕਰ ਨਹੀਂ ਸਕਦੀਆਂ ਤੇ ਜਿਹੜੀ ਵੀ ਰਾਜਨੀਤਿਕ ਪਾਰਟੀ ਆ ਕੇ ਕਹਿੰਦੀ ਹੈ ਵੀ ਅਸੀਂ ਭਾਈ ਇਹ ਲੈਵਲ ਸੈੱਟ ਕਰ ਦੂੰਗੇ, ਉਹ ਸਿਰਫ ਝੂਠ ਹੈ। ਤੇ ਹੋਰ ਮੈਂ ਹਲਕਾ ਖਰੜ ਬੋਲਦਾ ਬਾਈ ਜੀ, ਪਹਿਲਾਂ ਤਾਂ ਅਸਲੀ ਵਜ੍ਹਾ ਦਾ ਪਤਾ ਹੋਣਾ ਚਾਹੀਦਾ ਕਿ ਕਿਉਂ ਦਿੱਤਾ ਅਸਤੀਫਾ। ਜ਼ਰੂਰ ਜੀ, ਇਹ ਪਤਾ ਹੋਣਾ ਚਾਹੀਦਾ ਤੇ ਅੱਜ ਨਹੀਂ ਤਾਂ ਕੱਲ੍ਹ ਸਾਹਮਣੇ ਆ ਹੀ ਜਾਣਾ। ਅੱਜ ਆ ਜਾਵੇ, ਕੱਲ੍ਹ ਆ ਜਾਵੇ, ਪਰਸੋਂ ਆ ਜਾਵੇ, ਕਿਉਂਕਿ ਇਹ ਇੱਕ ਬੜਾ ਮੁੱਦਾ ਹੈ। ਅਜਿਹੇ ਵੱਡੇ ਮੁੱਦੇ ਲੁਕਦੇ ਨਹੀਂ ਹੁੰਦੇ, ਅੱਜ ਚਾਹੇ ਕੱਲ੍ਹ ਚਾਹੇ ਪਰਸੋਂ ਇਹ ਤਾਂ ਸਾਹਮਣੇ ਆ ਹੀ ਜਾਣਾ ਵੀ ਆਖਰ ਅਸਤੀਫਾ ਕਿਉਂ ਦਿੱਤਾ ਹੈ। ਤੇ ਹਲਕਾ ਖਰੜ 'ਚ ਜੇਕਰ ਆਮ ਆਦਮੀ ਪਾਰਟੀ ਦਾ ਕੋਈ ਉਮੀਦਵਾਰ ਲੜਿਆ ਤਾਂ ਉਹ ਕਿਹੜਾ ਹੋਵੇਗਾ, ਕਾਂਗਰਸ ਦਾ ਕਿਹੜਾ ਹੋਵੇਗਾ, ਅਕਾਲੀ ਦਲ ਦਾ ਤਾਂ ਹਜੇ ਤੱਕ ਸਮਝ ਹੀ ਨਹੀਂ ਆਉਂਦਾ। ਮੈਨੂੰ ਤਾਂ ਐਂ ਲੱਗਦਾ ਵੀ ਅਕਾਲੀ ਦਲ ਵਾਲਾ ਜੇ ਕੋਈ ਆ ਵੀ ਗਿਆ ਵਿਚਾਰਾ, 2500 ਕੁ ਵੋਟ ਪੈਣੀ ਆ ਉਹਨੂੰ, ਮੈਨੂੰ ਤਾਂ ਬੰਦਾ ਹੀ ਨਹੀਂ ਦਿਖਦਾ। ਪਹਿਲਾਂ ਵੀ ਰਣਜੀਤ ਗਿੱਲ ਨੂੰ ਜਿਹੜੀਆਂ ਵੋਟਾਂ ਪੈ ਗਈਆਂ, ਉਹ ਵੀ ਨਿੱਜੀ ਕਰਕੇ। ਇੱਕ ਤਾਂ ਆਏਂ ਆ ਵੀ ਰਣਜੀਤ ਗਿੱਲ ਥੋੜ੍ਹਾ ਜਿਹਾ ਲੋਕਾਂ ਦੇ ਨਾਲ ਕਾਫੀ ਜੁੜ ਗਿਆ ਸੀਗਾ, ਇੱਕ ਪਿਛਲੇ 5-7 ਸਾਲ ਤੋਂ ਅਟਰੈਕਸ਼ਨ ਜ਼ਿਆਦਾ ਸੀਗੀ ਤੇ ਉਹਨਾਂ ਦੇ ਨਾਲ ਲੋਕਾਂ ਦਾ ਵਤੀਰਾ ਵੀ ਵਧੀਆ ਸੀਗਾ ਤੇ ਉਹਨਾਂ ਦਾ ਵੀ ਵਤੀਰਾ ਲੋਕਾਂ ਦੇ ਪ੍ਰਤੀ ਵਧੀਆ ਸੀਗਾ, ਤਾਂ ਉਹਨਾਂ ਨੂੰ ਵੋਟਾਂ 45-46 ਹਜ਼ਾਰ ਪਈਆਂ ਸੀਗੀਆਂ ਜਦੋਂ ਬਦਲਾਵ ਦੀ ਲਹਿਰ ਚੱਲ ਰਹੀ ਸੀ। ਤੇ ਸਾਡੇ ਨਾਲ ਰਾਜਨ ਵਰਮਾ ਸਾਡਾ ਭਰਾ, ਨਵਦੀਪ ਸਿੰਘ ਬਿੱਲਾ, ਅਸ਼ਵਨੀ ਕੁਮਾਰ, ਡਾਕਟਰ ਸਾਹਿਬ, ਜਿਨ੍ਹਾਂ ਦੇ ਵਾਈਫ MC ਹੈ। ਤੇ ਹਾਂ, ਅੱਜ ਡਾਕਟਰ ਸਾਹਿਬ ਤੁਸੀਂ ਸੁਣਿਓ ਧਿਆਨ ਨਾਲ ਤੇ ਤੁਹਾਨੂੰ ਇੱਕ ਗੱਲ ਦੱਸਦਾ, ਅੱਜ ਕਾਫੀ ਲੋਕਾਂ ਦੇ ਇਹ ਮੈਸੇਜ ਵੀ ਸੀਗੇ, ਕਈ ਲੋਕ ਫੋਨ ਵੀ ਕਰ ਰਹੇ ਤੇ ਉਹ ਕਹਿ ਰਹੇ ਸੀਗੇ ਕਿ ਬਹਾਦਰ ਗਰੁੱਪ ਉਹਨਾਂ ਨੂੰ ਝਟਕਾ ਲੱਗਿਆ ਹੈ, ਵੀ ਆਮ ਆਦਮੀ ਪਾਰਟੀ ਦੇ ਜਿਹੜੇ ਕੁਰਾਲੀ ਦੇ ਲੀਡਰ ਹੈ ਉਹਨਾਂ ਨੂੰ ਝਟਕਾ ਲੱਗਿਆ ਹੈ ਤੇ ਕਿਉਂਕਿ ਮੈਡਮ ਚਲੇ ਗਏ। ਪਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿੰਦਾ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਉਰੇ MC ਸੀਗੇ, ਉਹਨਾਂ ਨੂੰ ਝਟਕਾ ਨਹੀਂ ਲੱਗਿਆ, ਉਹਨਾਂ ਨੂੰ ਅੱਗੇ ਤੋਂ ਮਜ਼ਬੂਤੀ ਮਿਲੇਗੀ। ਉਹਦਾ ਤੁਹਾਨੂੰ ਮੈਂ 2-4 ਦਿਨ ਨੂੰ ਦੱਸ ਦੂੰਗਾ ਵੀ ਕਿਉਂ ਮਜ਼ਬੂਤੀ ਮਿਲੇਗੀ। ਚਲੋ ਆਪਾਂ ਅੱਜ ਜੇ ਅਸਤੀਫਾ ਦਿੱਤਾ, ਆਪਾਂ ਕਿਸੇ ਨੂੰ ਮਾੜਾ ਤਾਂ ਕਾਹਨੂੰ ਕਹਿਣਾ, ਪਰ ਇਹ ਅੱਗੇ ਨਾਲੋਂ ਚੌਗਣੀ ਪਾਵਰ 'ਚ ਆਉਂਗੇ ਤੁਸੀਂ, ਅੱਗੇ ਇਹ ਯਾਦ ਕਰ ਲਿਓ। ਚਾਹੇ ਅਸਤੀਫਾ ਮਨਜ਼ੂਰ ਹੋ ਜਾਵੇ, ਚਾਹੇ ਕੋਈ ਨਵਾਂ ਕੈਂਡੀਡੇਟ ਆ ਜਾਵੇ, ਚਾਹੇ ਅਰਵਿੰਦ ਕੇਜਰੀਵਾਲ ਵੀ ਇੱਥੋਂ ਉਮੀਦਵਾਰ ਹੋ ਸਕਦੇ ਹੈ। ਅੱਜ ਇਹ ਵੀ ਸਮੀਕਰਨ ਕੁਝ ਚੱਲੇ ਹੈ ਕਿ ਸ਼ਾਇਦ ਕੇਜਰੀਵਾਲ ਸਾਹਿਬ ਨੇ ਮੈਡਮ ਨੂੰ ਭਰੋਸੇ 'ਚ ਲਿਆ ਵੀ ਅਸਤੀਫਾ ਦੇ ਦੇ, ਵੀ ਮੈਂ ਇੱਥੋਂ ਚੋਣ ਲੜਾਂ ਅੱਗੇ। ਕੁਛ ਵੀ ਰਾਜਨੀਤੀ 'ਚ ਹੋ ਸਕਦਾ ਉਲਟ ਫੇਰ, ਬਾਕੀ ਗਲਤ ਵੀ ਹੋ ਸਕਦੇ ਹਾਂ ਅਸੀਂ ਕਿਸੇ ਪਾਸੇ ਤੋਂ, ਕਿਉਂਕਿ ਸਮੀਕਰਨ ਹਰ ਇੱਕ ਲਾ ਰਿਹਾ ਬੰਦਾ, ਤੇ ਅਸੀਂ ਵੀ ਜਿਸ ਤਰ੍ਹਾਂ ਸਮੀਕਰਨ ਹੈ ਉਹ ਲਾ ਰਹੇ ਹਾਂ। ਕੋਈ ਕਹਿ ਰਿਹਾ ਰਾਣਾ ਰਣਜੀਤ ਸਿੰਘ ਗਿੱਲ ਸ਼ਾਮਿਲ ਹੋ ਸਕਦੇ ਆ, ਪਰ ਮੈਨੂੰ ਲੱਗਦਾ ਵੀ ਰਾਣਾ ਰਣਜੀਤ ਸਿੰਘ ਗਿੱਲ ਜੇ ਕੱਲ੍ਹ ਸ਼ਾਮਿਲ ਹੋ ਗਏ ਤਾਂ ਹੋ ਗਏ, ਫੇਰ ਨਹੀਂ ਹੁੰਦੇ, ਕਿਉਂਕਿ ਜੇ ਉਹਨਾਂ ਨੇ ਸਭ ਕੁਝ ਪਲਾਨ ਕਰਿਆ ਹੁੰਦਾ ਤੇ ਅਰਵਿੰਦ ਕੇਜਰੀਵਾਲ ਨੇ ਇੰਨਾ ਕੁ ਸਿਆਣਾ ਤਾਂ ਹੈਗਾ, ਕਿਉਂਕਿ ਮੈਂ ਰਿਹਾ ਨਾਲ, ਮੈਨੂੰ ਪਤਾ ਹੈ, ਜਦੋਂ RTI activist ਸੀਗੇ, ਅਸੀਂ ਚਿੱਠੀਆਂ ਪਾ ਕੇ ਆਪਸ ਦੇ ਵਿੱਚ ਮੀਟਿੰਗਾਂ ਚੰਡੀਗੜ੍ਹ 'ਚ ਹੁੰਦੇ ਸੀਗੇ। ਜੇ ਉਹਨਾਂ ਅਨਮੋਲ ਰਾਣਾ ਗਿੱਲ ਨੂੰ ਸਿਆਸਤ ਵਿੱਚ ਆਮ ਆਦਮੀ ਪਾਰਟੀ ਦੀ ਲਿਆਉਣਾ ਹੁੰਦਾ ਤਾਂ ਉਹਨਾਂ ਨੇ ਸ਼ਾਮ ਨੂੰ 5-6 ਵਜੇ ਜੁਆਇਨ ਕਰਾ ਦੇਣਾ ਸੀਗਾ। ਚਲੋ ਕਿਸੇ ਕਾਰਨਵਸ਼ ਜੇ ਮੰਨ ਲਓ ਉਹ ਜੁਆਇਨ ਨਹੀਂ ਕਰ ਸਕੇ, ਤੇ ਇਹ ਫਰਕ ਜ਼ਰੂਰ ਦੇਖ ਲਿਓ ਵੀ ਹੁਣ ਜੇ ਕੱਲ੍ਹ ਤੱਕ ਜੁਆਇਨ ਰਾਣਾ ਗਿੱਲ ਹੋ ਜਾਂਦੇ ਹੋ ਜਾਂਦੇ, ਫਿਰ ਪਰਸੋਂ ਨੂੰ ਰਾਣਾ ਗਿੱਲ ਜੁਆਇਨ ਨਹੀਂ ਹੋਣਗੇ, ਕਿਉਂਕਿ ਇਹ ਮੈਨੂੰ ਲੱਗਦਾ ਹੈ ਟਿਕਟ ਕਿਸੇ ਨੂੰ ਵੀ ਮਿਲ ਜਾਵੇ, ਜੁਆਇਨ ਕੋਈ ਵੀ ਹੋ ਜਾਵੇ, 50 ਬੰਦੇ ਇਹਨਾਂ ਕੋਲ, ਕਿਸੇ ਵੀ ਪਾਰਟੀ ਤੋਂ ਲੜਾ ਸਕਦੇ ਆ। ਅਗਰ ਕਮੈਂਟ 'ਚ ਪਾਇਆ, ਗੋਲਡੀ ਜਸਵਾਲ ਵਿਚਾਰਾ ਕਾਫੀ ਦੇਰ ਤੋਂ ਮਿਹਨਤ ਕਰ ਰਿਹਾ, ਚੰਗਾ ਇਨਸਾਨ ਹੈ। ਹੋਰ ਵੀ ਹੈ, ਹਰਜੀਤ ਬੰਟੀ ਹੈ ਜੋ ਕਨਵੀਨਰ ਸੀਗੇ ਆਮ ਆਦਮੀ ਪਾਰਟੀ ਦੇ ਕਿਸੇ ਵਕਤ ਹਲਕਾ ਖਰੜ 'ਚ ਬਹੁਤ ਜ਼ਿਆਦਾ ਸਰਗਰਮ, ਤੇ ਹਲਕਾ ਖਰੜ ਦੇ ਲੋਕ ਉਹਨਾਂ ਨੂੰ ਜਾਣਦੇ ਹੈ, ਉਹਨਾਂ ਨੂੰ ਵੀ ਇਗਨੋਰ ਕੀਤਾ ਗਿਆ, ਕਾਫੀ ਪਾਰਟੀ ਦੇ ਨੁਮਾਇੰਦਿਆਂ ਨੂੰ ਇਗਨੋਰ ਕੀਤਾ ਗਿਆ। ਜੇ ਅੱਜ ਹਰੀਸ਼ ਕੌਸ਼ਲ ਦੀ ਯਾਦ ਆਉਂਦੀ ਹੈ, ਉਹ ਵੀ ਕਾਫੀ ਮਿਹਨਤੀ ਇਨਸਾਨ ਸੀ, ਅੱਜ ਹੁੰਦੇ ਉਹਨਾਂ ਨੂੰ ਵੀ ਦੁੱਖ ਹੁੰਦਾ ਵੀ ਚਲੋ ਹੁਣ ਇੱਕ ਮਿਹਨਤ ਕਰ ਕਰਕੇ ਕਿਸੇ ਨੂੰ ਜਿਤਾਇਆ ਸੀ ਤੇ ਉਹਨਾਂ ਨੇ ਅੱਜ ਜਿਹੜਾ ਰਿਜ਼ਾਈਨ ਪਾ ਦਿੱਤਾ। ਤੇ ਜ਼ਰੂਰ MLA ਬਣਨਾ ਸੌਖਾ ਹੈ ਤੇ ਲੋਕਾਂ ਦੇ ਨਾਲ ਵਾਅਦੇ ਪੂਰੇ ਕਰਨੇ ਤੇ ਲੋਕਾਂ ਦੇ ਨਾਲ ਰਾਬਤਾ ਕਾਇਮ ਰੱਖਣਾ ਸਭ ਤੋਂ ਔਖਾ ਹੁੰਦਾ ਹੈ। ਇੱਕ ਵਾਰਡ ਦੇ ਵਿੱਚ MC ਦੇ 1000, 1200, 1500 ਵੋਟ ਹੁੰਦੀ ਹੈ। ਇੱਕ MC 5 ਸਾਲ ਸੇਵਾ ਕਰਦਾ, ਉਹ 1500 ਜਿਹੜੀਆਂ ਵੋਟਾਂ ਹੁੰਦੀਆਂ, ਉਹਦੇ ਚੋਂ ਵੀ 1000, 8000 ਦੇ ਕਰੀਬ ਵੋਟ ਨਾਰਾਜ਼ ਹੋ ਜਾਂਦੀ ਹੈ ਜਾਂ ਐਂ ਕਹਿ ਦਿੰਦੀ ਹੈ ਭਾਈ ਇਹਨੇ ਕੋਈ ਕੰਮ ਨਹੀਂ ਕਰਿਆ, ਜਦ ਕਿ MC ਪੂਰਾ 5 ਸਾਲ ਉਹਨਾਂ ਦੀਆਂ ਵਗਾਰਾਂ ਝੱਲਦਾ, ਉਹਨਾਂ ਦੀ ਸੇਵਾ ਕਰਦਾ, ਉਹਨਾਂ ਦੇ ਕੰਮ ਕਰਵਾਉਂਦਾ। ਇਸ ਕਰਕੇ ਕਾਫੀ ਜਿਹੜੀਆਂ ਮੁਸ਼ਕਿਲਾਂ ਲੀਡਰਾਂ ਨੂੰ ਸਿਆਸਤ ਕਰਦੇ ਹੋਏ ਆਉਂਦੀ ਹੈ, ਚਾਹੇ ਉਹ ਕੋਈ ਵੀ ਰਾਜਨੀਤਿਕ ਪਾਰਟੀ ਦਾ ਆਗੂ ਹੋਵੇ।
ਫਿਲਹਾਲ ਸਾਡੇ ਨਾਲ ਹੋਰ ਵੀ ਬੰਟੀ ਰਾਣਾ ਜੀ, ਵੀਰ ਪਟਿਆਲਾ ਪਰਿਵਾਰ ਹਮੇਸ਼ਾ ਖਰੜ ਹਲਕੇ ਦੇ ਨਾਲ ਸਾਥ ਦਿੰਦਾ ਹੈ ਪਟਿਆਲਾ। ਵਧੀਆ ਗੱਲ ਹੈ ਭਾਜੀ, ਗੁਰਪ੍ਰਤਾਪ ਬਹੁਤ ਘੈਂਟ ਇਨਸਾਨ ਹੈ, ਵਧੀਆ ਯਾਰਾਂ ਦਾ ਯਾਰ ਹੈ ਤੇ ਕੋਈ ਸ਼ੱਕ ਨਹੀਂ ਇਹਦੇ ਵਿੱਚ ਵੀ ਸਾਥ ਨਹੀਂ, ਸਾਥ ਕਿਸੇ ਦਾ ਨਾ ਦਿੱਤਾ ਹੋਵੇ, ਉਹ ਹਰ ਇੱਕ ਦੀ ਮਦਦ ਕਰਦੇ ਆ। ਚਲੋ ਸਿਆਸਤ ਹੈ, ਸਿਆਸਤ 'ਚ ਹਰ ਇੱਕ ਵਿਅਕਤੀ ਜ਼ੋਰ ਮਾਰਦਾ ਵੀ ਮੈਂ ਲੜਾਂ ਜਾਂ ਮੈਂ ਲੜਾਂ, ਤੇ ਟਿਕਟ ਕਿਸੇ ਇੱਕ ਨੂੰ ਹੀ ਮਿਲਣੀ ਹੁੰਦੀ ਹੈ। ਜੇ ਟੀਮ ਵਰਕ ਕਰਕੇ ਉਹਨੂੰ ਜਿਤਾਉਂਗੇ ਤਾਂ ਦੂਸਰਾ ਚੇਅਰਮੈਨੀ ਲੈ ਸਕਦਾ। ਕਿਸੇ ਦੀ ਚੇਅਰਮੈਨੀ, ਇੰਨੀਆਂ ਜਿਹੜੀਆਂ ਸੀਟਾਂ ਹੁੰਦੀਆਂ, ਇੰਨੇ ਪੋਸਟਾਂ ਹੁੰਦੀਆਂ ਇੱਕ ਦੇ ਵਿੱਚ ਜੀ, ਬੰਦੇ ਪੂਰੇ ਨਹੀਂ ਹੁੰਦੇ। ਹਾਲਾਂਕਿ ਇਸ ਬਾਰੇ ਜਦੋਂ ਭਗਵੰਤ ਮਾਨ ਸਾਹਿਬ ਦਾ ਕਿਸੇ ਨੇ ਪੱਤਰਕਾਰ ਨੇ ਬਿਆਨ ਲਿੱਤਾ ਕਿ ਤੁਹਾਨੂੰ ਪਤਾ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ, ਉਹ ਕਹਿੰਦੇ ਅੱਛਾ ਜੀ, ਮੈਨੂੰ ਹੁਣੀ ਪਤਾ ਲੱਗਿਆ, ਮੈਂ ਦੇਖੂੰਗਾ ਹਜੇ ਜਾ ਕੇ। ਮਤਲਬ ਯਾਰ, ਇੱਕ ਮੁੱਖ ਮੰਤਰੀ ਨੂੰ ਇਹੀ ਨਹੀਂ ਪਤਾ ਕਿ ਉਹਦੇ ਬੰਦੇ ਨੇ ਅਸਤੀਫਾ ਦੇ ਦਿੱਤਾ, ਜਦ ਕਿ ਇਹਦਾ ਪਹਿਲਾਂ ਪਤਾ ਹੋਣਾ ਚਾਹੀਦਾ। ਇਸ ਕਰਕੇ ਜਿਹੜਾ ਉਹਨਾਂ ਦੇ ਫੇਸ ਤੋਂ ਲੱਗ ਰਿਹਾ ਸੀ ਕਿ ਸ਼ਾਇਦ ਉਹਨਾਂ ਨੂੰ ਪਹਿਲਾਂ ਪਤਾ ਸੀ ਤੇ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਜਦੋਂ ਮੀਡੀਆ ਵਾਲੇ ਇਹ ਸਵਾਲ ਪੁੱਛੂਗੇ ਕਿ ਮੈਂ ਇਹ ਜਵਾਬ ਜ਼ਰੂਰ ਦੇਵਾਂ। ਤੇ ਜਿਹੜੇ ਵੀ ਆਮ ਆਦਮੀ ਪਾਰਟੀ ਦੇ ਕੌਂਸਲਰ ਹੈ, ਵਰਕਰ ਹੈ, ਤੁਹਾਨੂੰ ਇਹ ਦੱਸ ਦਿੰਦਾ ਵੀ ਅਨਮੋਲ ਗਗਨ ਮਾਨ ਜੇ ਅਸਤੀਫਾ ਉਹਨਾਂ ਦਾ ਮਨਜ਼ੂਰ ਹੁੰਦਾ ਹੈ ਤੇ ਉਹ ਨਿਰਾਸ਼ ਨਹੀਂ ਹੋਣਾ, ਉਹਨਾਂ ਨੇ ਹੋਰ ਜਿਹੜਾ ਮਜ਼ਬੂਤ ਹੋਣਗੇ। ਮਜ਼ਬੂਤ ਕਿਸ ਤਰ੍ਹਾਂ ਹੋਣਗੇ? ਕਿਉਂਕਿ ਚਲੋ ਆ ਵੀ ਥੋੜ੍ਹੀ ਜਿਹੀ ਗੱਲ ਕਰ ਹੀ ਲੈਂਦੇ ਹਾਂ, ਕਿਉਂਕਿ ਅਨਮੋਲ ਗਗਨ ਮਾਨ ਬਹੁਤ ਘੱਟ ਕੌਂਸਲਰ ਦਾ ਫੋਨ ਚੱਕਦੀ ਸੀ। ਕਈ ਤਾਂ ਅਜਿਹੇ ਵਿਚਾਰੇ ਆਮ ਆਦਮੀ ਪਾਰਟੀ ਦੇ ਵਰਕਰ ਸੀ ਜਿਨ੍ਹਾਂ ਕੋਲ ਉਹਨਾਂ ਦਾ WhatsApp number ਹੀ ਨਹੀਂ ਸੀ ਜਿੱਥੇ ਉਹ ਖਬਰਾਂ ਭੇਜ ਸਕੇ ਜਾਂ ਕੁਛ। ਮੇਰੇ ਨਾਲ ਵੀ ਗੱਲ ਹੁੰਦੀ ਰਹਿੰਦੀ ਹੈ, ਜਦੋਂ ਅਸੀਂ ਖਬਰ ਲਾਉਂਦੇ ਹਾਂ ਉਹਨੂੰ ਕਹਿ ਦਿੰਦੇ ਵੀ ਭਾਈ ਉਹਨਾਂ ਨੂੰ ਖਬਰ ਭੇਜ ਦਿਓ, ਕਿਉਂਕਿ ਸਾਡੇ ਕੋਲ ਤਾਂ ਜਿਹੜਾ ਨੰਬਰ ਦਿਆ ਹੋਇਆ ਉਹ 'ਤੇ WhatsApp ਚੱਲਦਾ ਨਹੀਂ ਤੇ ਚੱਕਦੇ ਚੁੱਕਦੇ ਸਾਡਾ, ਜੇ ਅਸੀਂ ਇੱਕ ਸਾਲ 'ਚ ਇੱਕ ਦੋ ਵਾਰ ਕਰ ਵੀ ਲਈਏ ਤੇ ਸਾਡਾ ਤਾਂ ਬਾਈ ਕਦੇ ਚੱਕਿਆ ਨਹੀਂ ਫੋਨ। ਤੇ ਅਸੀਂ ਤਾਂ ਉਹਨਾਂ ਦੇ ਭਰਾ ਨੂੰ ਹੀ, ਨਵਦੀਪ ਨੂੰ, ਜਿਹੜਾ ਉਹ ਵੀ ਵਧੀਆ ਇਨਸਾਨ ਆ, ਉਹਨੂੰ ਹੀ ਖਬਰਾਂ ਖੁਬਰਾਂ ਭੇਜਦੇ ਅੱਗੇ, ਭੈਣ ਨੂੰ ਆਪਣੀ ਨੂੰ ਦਿਖਾਉਂਦਾ ਜਾਂ ਨਹੀਂ ਦਿਖਾਉਂਦਾ ਉਹਦੀਆਂ। ਪਰ ਵਧੀਆ ਸੀ ਇੱਕ ਲੱਗੇ ਹੋਏ ਤੇ ਹੁਣ ਕੁਛ ਲੱਗ ਰਿਹਾ ਸੀ ਵੀ ਸ਼ਾਇਦ ਜਿਹੜਾ ਆਖਰੀ 1.5 ਸਾਲ ਰਹਿ ਗਿਆ, 3.5 ਸਾਲ ਤਾਂ ਪਹਿਲਾਂ ਇੱਕਣੇ ਲੰਘ ਜਾਂਦਾ ਸਮਝਣ ਸਮਝਾਉਣ ਨੂੰ, ਕਿਉਂਕਿ ਇੱਕ ਬੰਦਾ ਮੋਬਾਈਲਾਂ ਵਾਲਾ ਕੋਈ ਜਿੱਤ ਗਿਆ, ਕੋਈ ਕੁਝ ਜਿੱਤ ਗਿਆ, ਕੋਈ ਗਾਣੇ ਵਾਲਾ ਜਿੱਤ ਗਿਆ, ਉਹਨਾਂ ਨੂੰ ਸਮਝਣ ਨੂੰ ਟਾਈਮ ਲੱਗਦਾ। ਤੇ ਹੁਣ ਸਮਝ ਆ ਗਿਆ ਸੀ, ਪਰ ਇੱਕਦਮ ਅਸਤੀਫਾ ਦੇਣ ਦੇ ਨਾਲ ਹਲਕਾ ਖਰੜ ਦੇ ਸਮੀਕਰਨ ਜਿਹੜੇ ਪੂਰੀ ਤਰ੍ਹਾਂ ਬਦਲੇ ਹੋਏ ਨੇ। ਸਾਡੇ ਨਾਲ ਸੂਰਜ ਜੀ ਹੈ, ਅਮਿਤ ਕੁਮਾਰ ਜੋਸ਼ੀ ਸਾਡੇ ਜਿਹੜੇ ਗਊ ਮਾਤਾ ਦੀ ਸੇਵਾ ਕਰਦੇ, ਇਹ ਵੀ ਜੁੜੇ ਹੋਏ ਆ। ਗਿੰਨੀ ਜੀ ਕਹਿ ਰਹੇ ਕਮਲਜੀਤ ਸਿੰਘ ਚਾਵਲਾ, ਇਹ ਕਹਿ ਰਹੇ ਆ ਵੀ ਕਮਲਜੀਤ ਸਿੰਘ ਚਾਵਲਾ ਨੂੰ ਕਾਂਗਰਸ ਪਾਰਟੀ ਨੂੰ ਟਿਕਟ ਦੇਣੀ ਚਾਹੀਦੀ ਹੈ ਅਤੇ ਪਿਛਲੇ 8.5 ਸਾਲਾਂ ਤੋਂ ਖਰੜ ਹਲਕੇ ਦੀ ਤਰਾਸਦੀ ਰਹੀ ਹੈ। ਭਾਈ ਜੀ, ਤੁਸੀਂ 8 ਸਾਲਾਂ ਦੀ ਗੱਲ ਕਰਦੇ ਆ, ਮੈਨੂੰ ਤਾਂ ਐਂ ਲੱਗਦਾ ਪਿੱਛੇ 70 ਸਾਲਾਂ ਤੋਂ ਹੀ ਇਹੀ ਤਰਾਸਦੀ ਰਹੀ ਹੈ। ਜਿਹੜੇ ਅੱਜ ਕਾਂਗਰਸੀ ਮਾਈਂਡ ਨਾ ਕਰਿਓ, ਆਪਾਂ ਤਾਂ ਦੇਖੋ ਸੱਚ ਬੋਲਦੇ ਹਾਂ। ਚਲੋ ਕਾਂਗਰਸੀ ਤੁਸੀਂ ਵੀ ਕਹਿ ਸਕਦੇ ਆ, ਲਿਖ ਦਿਓ, ਕੋਈ ਚੱਕਰ ਨਹੀਂ ਹੈ, ਜੋ ਤੁਹਾਡੇ ਮਨ 'ਚ ਹੋਇਆ, ਤੁਸੀਂ ਵੀ ਸੋਚਿਓ ਇੱਕ ਵਾਰ। ਜਿਹੜੇ ਪੁਰਾਣੇ ਕਾਂਗਰਸੀ ਸੀਗੇ ਪੁਰਾਣੇ, ਉਹ ਅੱਜ ਨਾ ਧਰਨੇ ਲਾ ਰਹੇ, ਪਤਾ ਕਿਆ ਕਹਿੰਦੇ, ਕਜੌਲੀ ਵਾਟਰ ਵਰਕਸ ਤੋਂ ਪਾਣੀ ਨਹੀਂ ਲਿਆਂਦਾ। ਪਿਛਲੇ 15-20 ਸਾਲਾਂ ਤੋਂ ਉਹਨਾਂ ਦੀ ਮੈਂ ਰਾਜਨੀਤੀ ਦੇਖ ਰਿਹਾ, ਉਹ ਇਹੀ ਕਹੀ ਜਾਂਦੇ ਕਜੌਲੀ ਵਾਟਰ ਲਿਆ ਰਹੇ ਆ ਜੀ, ਕਜੌਲੀ ਵਾਟਰ ਆ ਰਿਹਾ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦਾ ਵੀ ਸ਼ਾਇਦ ਟੂਟੀਆਂ ਵਾਲੀਆਂ ਪਾਈਪਾਂ 'ਚ ਆਉਣਾ ਹੈ ਜਾਂ ਪਤਾ ਨਹੀਂ ਕਿਹੜੀ ਪਾਈਪਾਂ 'ਚ ਕਜੌਲੀ ਵਾਟਰ ਵਰਕਰਸ ਆਉਣਾ। ਉਹੀ ਕਜੌਲੀ ਵਾਟਰ ਜਗ੍ਹਾ ਜਿਹੜੇ ਸਾਡੇ ਖਰੜ 15-20 ਟਿਊਬਵੈੱਲ ਲੱਗੇ ਹੋਏ, ਜਿਹੜੇ ਸਾਡੇ ਕੁਰਾਲੀ ਸੱਤ ਅੱਠ ਟਿਊਬਵੈੱਲ ਲੱਗੇ ਹੋਏ, ਉਹਨਾਂ 'ਚ ਵੀ ਅੱਧੇ ਤੋਂ ਜ਼ਿਆਦਾ ਬੰਦ ਪਏ ਆ, ਦੋ ਤਿੰਨ ਅੰਤਿਮ ਵੈਂਟੀਲੇਟਰ 'ਤੇ ਹੈ, ਉਹ ਵੀ ਬੰਦ ਹੋ ਸਕਦੇ ਆ। ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਕਿਸੇ ਤਰੀਕੇ ਦਾ ਪ੍ਰਬੰਧ ਨਹੀਂ ਹੈ। ਸਰਕਾਰ ਲੋਕਾਂ ਨੇ ਬਦਲਾਵ ਕਰਕੇ ਬਣਾਈ ਸੀਗੀ ਅਤੇ ਇਹ ਵੀ ਸਰਕਾਰ ਦਾ ਜਿਹੜਾ, ਚਲੋ ਇੱਕ ਸਰਕਾਰ ਦਾ ਫੈਸਲਾ ਜਿਹੜਾ ਯੂਨਿਟ ਵਾਲਾ ਵਧੀਆ ਲੱਗਿਆ ਵੀ ਸਾਰਿਆਂ ਨੂੰ 300 ਜਾਂ ਮਹੀਨੇ ਦੀ ਯੂਨਿਟ ਫ੍ਰੀ ਸੀਗੀ। ਚਲੋ ਲੋਕਾਂ ਨੂੰ ਕਾਫੀ ਫਾਇਦਾ ਵੀ ਹੋ ਰਿਹਾ ਅਤੇ ਦੂਜਾ 10 ਲੱਖ ਵਾਲਾ ਬੀਮਾ, ਕਿਉਂਕਿ ਜਿਹੜੇ ਆਮ ਬੰਦੇ ਦੀ ਜ਼ਿੰਦਗੀ ਹੈ, ਉਹ ਜ਼ਿੰਦਗੀ ਦਾ ਬਾਈ ਬਹੁਤ ਔਖਾ ਹੈ। ਦਵਾਈਆਂ ਲੈਣ ਲੱਗੇ ਅਗਲਾ ਅੱਧਾ ਜਿੰਨੇ ਕੁ ਕਮਾਈ ਵੱਟੇ ਵੇ ਪੈਸੇ ਹੁੰਦੇ ਆ, ਉਹ ਸਾਰੇ ਦਵਾਈਆਂ ਦਵੂਈਆਂ 'ਚ ਨਿਕਲ ਜਾਂਦੇ ਆ ਉਹਨਾਂ ਦੇ ਤਾਂ ਵਿਚਾਰਿਆਂ ਦੇ। ਅਤੇ ਇਹਦੇ ਨਾਲ ਪਤਾ ਨਹੀਂ ਹੁਣ ਸਮੀਕਰਨ ਕਿੱਧਰ ਨੂੰ ਜਾਣਗੇ, ਕੀ ਬਣਨਗੇ। ਪਰ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕੀ ਲੱਗਦਾ। ਮਨਜੀਤ ਸਿੰਘ ਲਾਡੀ ਸਾਡਾ, ਇਹ ਵੀ ਸਾਡਾ ਪੱਤਰਕਾਰ ਭਰਾ ਏ ਅਤੇ ਆਮ ਆਦਮੀ ਪਾਰਟੀ ਦਾ ARUN KUMAR, ਇਹ ਕਹਿੰਦਾ ਵੀ ਮਨਜੀਤ ਲਾਡੀ ਨੂੰ ਇਹ ਕਹਿ ਰਿਹਾ ਹੈ ਵੀ ਜੇਕਰ ਮੈਨੂੰ ਆਮ ਆਦਮੀ ਪਾਰਟੀ ਆਫਰ ਕਰੇ ਤਾਂ ਮੈਂ ਵੀ ਚੋਣ ਲੜ ਸਕਦਾ ਹੈ। ਮਨਜੀਤ ਸਿੰਘ ਲਾਡੀ, ਇਹ ਪੱਤਰਕਾਰ ਰੋਪੜ ਤੋਂ ਸਾਡਾ ਭਰਾ, ਇਹ ਕਹਿੰਦਾ ਵੀ ਜੇ ਮੈਨੂੰ ਆਮ ਆਦਮੀ ਪਾਰਟੀ ਕਵੇ ਵੀ ਟਿਕਟ 'ਤੇ ਚੋਣ ਲੜ ਤਾਂ ਮੈਂ ਵੀ ਲੜ ਸਕਦਾ ਹੈ। ਜੋਸ਼ੀ ਸਾਹਿਬ ਕਹਿ ਰਹੇ ਹੈ, ਜੋਸ਼ੀ ਸਾਹਿਬ ਕਹਿ ਰਹੇ ਹੈ, ਦੋ ਵਾਰ ਆਮ ਆਦਮੀ ਪਾਰਟੀ ਨੂੰ ਖਰੜ ਤੋਂ ਮੌਕਾ ਮਿਲਿਆ, ਪਹਿਲਾਂ ਕੰਵਰ ਸੰਧੂ ਸਾਹਿਬ ਸੀਗੇ ਅਤੇ ਦੂਜੀ ਵਾਰ MLA ਸਾਹਿਬ, ਉਹਨਾਂ ਨੇ ਰਿਜ਼ਾਈਨ ਦਿੱਤਾ। ਬਣਨਾ ਕਿਆ ਭਾਜੀ, ਰਾਜਨੀਤੀ ਹੈ, ਕੁਛ ਨਹੀਂ ਪਤਾ, ਇਹਨਾਂ ਤੋਂ ਤਾਂ ਰੱਬ ਬਚਾਵੇ, ਜਿਸ ਤਰ੍ਹਾਂ ਚੱਲ ਰਿਹਾ ਚੱਲੀ ਜਾਣ ਦਿਓ, ਬਾਕੀ ਪਤਾ ਨਹੀਂ ਕਿਆ ਬਣਨਾ। ਸੰਨੀ ਪੰਕਜ ਸਾਹਿਬ ਵੀ ਸਾਡੇ ਨਾਲ ਭਾਜੀ ਜੁੜੇ ਹੈ, ਸੌਰਵ ਸਾਡਾ ਭਰਾ ਇਹ ਵੀ ਜੁੜਿਆ, ਗੋਇਲ ਸਾਹਿਬ, ਬੱਬੂ ਖਾਨ ਸਾਹਿਬ, ਹੋਰ ਵੀ ਕਾਫੀ ਦੋਸਤ ਮਿੱਤਰ ਜੁੜੇ ਆ। ਰਾਜਨੀਤਿਕ, ਇਹ ਸਿਆਸਤੀ ਜਿਹੜੀ ਹੈ ਰਾਜਨੀਤਿਕ ਬਈ ਔਖਾ ਹੀ ਆ ਕੰਮ, ਇਹਨੂੰ ਸਮਝਣਾ ਹੀ ਕਾਫੀ ਟਫ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਵੀ ਬਣੂਗਾ ਕਿਆ ਰਾਜਨੀਤੀ ਦਾ, ਕਿਉਂਕਿ ਰਾਜਨੀਤੀ ਕਰਨੀ ਸੌਖੀ ਹੈ, ਰਾਜਨੀਤੀ ਨਿਭਾਉਣੀ ਬੜੀ ਔਖੀ ਹੈ। ਰਾਜਨੀਤੀ ਦੇ ਕਰਕੇ ਅੱਜ ਕੱਲ੍ਹ ਇਹੀ ਨਹੀਂ ਸਮਝ ਆਉਂਦਾ ਵੀ ਕਿਹੜਾ ਲੀਡਰ ਕਿੱਥੇ ਹੈ, ਕਿਹੜਾ ਲੀਡਰ ਕਦੋਂ ਕਿਹੜੀ ਪਾਰਟੀ ਛਾਲ ਮਾਰ ਜਾਵੇ। ਆਪਾਂ ਕਿਆ ਕਰਦੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਵਿਕਾਸ ਕਰਦੇ ਹਾਂ, ਫਲਾਣਾ ਕਰਦੇ ਹਾਂ, ਕੋਈ ਉੱਪਰੋਂ ਡੰਡਾ ਚੜ੍ਹ ਜਾਂਦਾ, ਛੁੱਟੀ ਹੋ ਜਾਂਦੀ ਹੈ। ਕੱਲ੍ਹ ਪ੍ਰੋਗਰਾਮ ਰੱਖਿਆ ਹੁੰਦਾ, ਅੱਜ ਅਸਤੀਫਾ ਪਾ ਜਾਂਦਾ। ਜਿਹੜਾ ਮੈਂ ਸਵੇਰੇ ਵੀ ਇਹੀ ਗੱਲ ਕਹੀ ਸੀਗੀ, ਅਤੇ ਕਿਆ ਕਰੇ, ਜਿਹੜੇ ਹੁਣ ਮੰਨ ਲਓ ਸਰਕਾਰੀ ਡਾਇਰੀਆਂ ਛਪਦੀਆਂ, ਕੈਲੰਡਰ ਛਪਦੀਆਂ, ਉਹਨਾਂ 'ਚ ਲਿਖਿਆ ਹੁੰਦਾ ਨਿਕਾਏ ਮੰਤਰੀ ਆਹ ਨਾਮ ਹੈ, ਜਦ ਨੂੰ ਡਾਇਰੀ ਛਪ ਕੇ ਆਉਂਦੀ, ਮੰਤਰੀ ਚੇਂਜ ਹੋਇਆ ਵਾ ਹੁੰਦਾ, ਤੇ ਜੇ ਕੋਈ ਕਰਪਸ਼ਨ ਦੇ ਕੇਸ 'ਚ ਫਸਿਆ ਹੁੰਦਾ, ਸਮਝ ਨਹੀਂ ਆਉਂਦਾ ਸਿਸਟਮ ਕੀ ਹੈ। ਚਲੋ, ਅਮਨਦੀਪ ਜੀ ਕਹਿ ਰਹੇ SFS force ਬਣਾਈ। ਹਾਂਜੀ, ਵਧੀਆ ਜੋ ਬਣਾਈ ਹੈ। ਉਹ ਭਾਜੀ ਰੋਟੀ, ਅਮਿਤ ਜੀ, ਰੋਟੀ ਖਾਣੀ ਹੈ, ਕਮਾ ਕੇ ਖਾ ਲੈਣੀ, ਆਪਣੇ ਤੇ ਨਹੀਂ ਚਾਪਲੂਸੀ ਹੁੰਦੀ। ਆਪਾਂ ਤਾਂ ਕਾਰੋਬਾਰ ਵਾਲੇ ਆ, ਆਪਾਂ ਨਹੀਂ ਖੜਨੇ, ਤੁਸੀਂ ਖੜੋ ਇਲੈਕਸ਼ਨ ਉਲੈਕਸ਼ਨ। ਆਪਾਂ ਤਾਂ ਇਲੈਕਸ਼ਨ ਵਾਲੇ ਕੰਮਾਂ ਤੋਂ ਦੂਰ ਹੈ। ਅਜਿਹੇ ਕੰਮ ਆਪਾਂ ਨੂੰ ਨਹੀਂ ਵਧੀਆ ਰਹਿੰਦੇ। ਜਿਹੜਾ ਬੰਦਾ ਆਪਣੀ ਰੋਟੀ ਕਮਾ ਕੇ ਖਾਵੇ, ਉਹਦੇ ਵਰਗੀ ਰੀਸ ਨਹੀਂ। ਪਰਮਾਤਮਾ ਨੇ ਜ਼ਿੰਦਗੀ ਇਨਸਾਨ ਦੀ 60-70 ਸਾਲ ਦੀ ਦਈ ਹੈ, 35 ਸਾਲ ਸੌਖੇ ਕੱਢ ਦੇਣੇ, 35 ਸਾਲ ਰਹਿ ਗਏ। 35 ਸਾਲ 'ਚੋਂ ਜਿਹੜਾ ਹੈ 5-10 ਸਾਲ ਊਂ ਇੱਧਰ ਉੱਧਰ ਕੱਢ ਦੇਣੇ, 10, 15, 20 ਸਾਲ ਪਰਿਵਾਰ ਨੂੰ ਦੇ ਹੁੰਦੇ, ਆਪਣੇ ਜ਼ਿੰਦਗੀ ਦੇ ਨਜ਼ਾਰੇ ਲਓ। ਇਹਨਾਂ 'ਚ ਕੁਛ ਨਹੀਂ ਰੱਖਿਆ। ਰਾਜਨੀਤੀ ਊਈਂ ਲੋਕਾਂ ਨੇ ਸਵੇਰ ਦੀ ਉੱਠ ਕੇ ਸ਼ਾਮ ਤੱਕ ਲੋਕਾਂ ਦੇ ਪਿੱਛੇ ਘੁੰਮੀ ਜਾਓ, ਸਾਡੇ ਪਾਣੀ ਨਹੀਂ ਆਉਂਦਾ, ਸਾਡੇ ਨਾਲੇ ਨਹੀਂ ਆਉਂਦਾ, ਸਾਡੇ ਇਹ ਨਹੀਂ ਹੋਇਆ, ਸਾਡੀ ਭੱਜ ਗਈ, ਸਾਡੀ ਲੱਭ ਗਈ, ਸਾਡੀ ਮੁੜ ਆਈ। ਇਹ ਕੰਮ ਬਹੁਤ ਔਖੇ ਹੈ ਤੇ ਕੋਹੇ 'ਚ ਕੱਢਣ ਪਾਉਣ ਨੂੰ ਕੁਛ ਨਹੀਂ ਹੈ। ਜਿਹੜਾ ਕੋਈ ਕਰਪਸ਼ਨ ਕਰਦਾ ਉਹ ਅੱਜ ਨਹੀਂ ਤਾਂ 15 ਦਿਨ ਨੂੰ, ਮਹੀਨੇ ਨੂੰ, ਸਾਲ ਨੂੰ, 10 ਸਾਲ ਨੂੰ ਕਦੇ ਨਾ ਕਦੇ ਅੜਿੱਕੇ ਆ ਹੀ ਜਾਂਦਾ। ਇਸ ਕਰਕੇ ਆਪਣਾ ਭਾਈਚਾਰਾ ਜਿਹੜਾ ਕਾਇਮ ਰੱਖੋ। ਬਾਕੀ ਰਾਜਨੀਤਿਕ ਪਾਰਟੀਆਂ ਦੇ ਇਹ ਚੱਲਦੇ ਰਹਿਣੇ। ਸ਼ਤਰੂਧਨ ਕਹਿ ਰਿਹਾ ਵੀ ਮੈਨੂੰ ਟਿਕਟ ਦੇ ਦਿਓ। ਹਾਂ, ਸਾਰਾ ਇਹਨਾਂ ਨੂੰ ਹੀ ਦੇ ਦਿਓ ਬਾਈ, ਇਹਨਾਂ ਨੂੰ ਟਿਕਟ ਲੜਾ ਦਿਓ ਇਹਨੂੰ। ਜੇ ਨਾ ਲੜਿਆ, ਮੈਨੂੰ ਤਾਂ ਐਂ ਲੱਗਦਾ ਅਗਲਾ MC ਇਹਨੇ ਲੜ ਹੀ ਦੇਣਾ ਸ਼ਤਰੂਧਨ ਨੇ। ਬੰਦੇ ਇਹਦੇ ਕੋਲ 80-85 ਹੈਗੇ ਆ। ਵਾਰਡ ਨੰਬਰ 14 ਵਾ ਸ਼ਤਰੂਧਨ ਠੇਕੇਦਾਰ ਨੇ, ਜੇ ਲੜ ਗਿਆ ਇਹਦੀ ਗਿਣਤੀ ਉਹ 80 ਤੇ ਸ਼ੁਰੂ ਹੋਣੀ ਹੈ, ਕਿਉਂਕਿ ਇਹਨਾਂ ਨੇ ਤਾਂ ਪਹਿਲਾਂ ਲਾਈਨ 'ਚ ਵੋਟਾਂ ਪਾ ਜਾਣੀਆਂ ਸਵੇਰੇ ਸਵੇਰੇ। ਜੇ 7 ਵਜੇ ਵੋਟਾਂ ਵਾਲਾ ਬਕਸਾ ਮਤਲਬ 7 ਵਜੇ ਖੁੱਲ੍ਹਦਾ ਨਾ, ਤਾਂ ਇਹਨਾਂ ਨੇ 7:15 ਵਜੇ ਵੋਟਾਂ ਪਾ ਕੇ ਘਰ ਨੂੰ ਆ ਜਾਣਾ 8 ਵਜੇ ਤੱਕ। ਸਾਡੇ ਵਾਲੇ ਤਾਂ ਸੁੱਤੇ ਪਏ ਰਹਿੰਦੇ 10 ਵਜੇ ਤੱਕ। ਸਾਡੇ ਨਾਲ ਨਵਦੀਪ ਹੈ ਸਾਡਾ ਭਰਾ, ਇਹ ਵੀ ਜੁੜਿਆ, ਜੋ ਕਿ ਆਮ ਆਦਮੀ ਪਾਰਟੀ ਦਾ ਐਕਟਿਵ ਮੈਂਬਰ ਹੈ। ਤੇ ਨਵਦੀਪ ਸੈਣੀ ਹੈ, ਇਹ ਵੀ ਭਰਾ ਸਾਡਾ ਕਾਫੀ ਐਕਟਿਵ ਹੈ ਤੇ ਲਗਾਤਾਰ ਹਲਕੇ ਖਰੜ ਦੇ ਵਿੱਚ ਸੇਵਾ ਕਰ ਰਿਹਾ ਤੇ ਆਮ ਆਦਮੀ ਪਾਰਟੀ ਦੀ ਜਿੱਥੇ ਵੀ ਪ੍ਰੋਗਰਾਮ ਹੁੰਦਾ, ਜਿੱਥੇ ਵੀ ਇਹਦੀ ਡਿਊਟੀ ਲੱਗਦੀ ਹੈ, ਭੱਜ ਕੇ ਇਹ ਪਹੁੰਚਦਾ, ਚਾਹੇ ਕਿਸੇ ਵੀ ਕੰਮ 'ਚ ਹੋਵੇ, ਐਕਟਿਵ ਪੂਰਾ ਹੈ, ਜੋਸ਼ ਪੂਰਾ ਹੈ ਇਹਦੇ ਮਾ। ਸਤਨਾਮ, ਕਿਹਨੂੰ ਦੇਣੀ ਟਿਕਟ? ਭਾਈ ਮੈਨੂੰ ਤਾਂ ਐਂ ਲੱਗਦਾ ਲਾਲਾ ਜੀ ਨਾ ਆ ਜਾਵੇ ਕਿਤੇ। ਮੈਨੂੰ ਪਹਿਲਾਂ ਸਵੇਰ ਤੱਕ ਤਾਂ, ਜੇ ਤਾਂ ਕੱਲ੍ਹ ਸ਼ਾਮ ਤੱਕ ਟਿਕਟ ਰਾਣਾ ਗਿੱਲ ਨੂੰ ਮਿਲ ਗਈ ਤਾਂ ਮਿਲ ਗਈ, ਜਾਂ ਰਾਣਾ ਗਿੱਲ ਜੇ ਜੁਆਇਨ ਕਰਕੇ ਕਰ ਗਏ, ਨਹੀਂ ਤਾਂ ਫਿਰ ਲਾਲਾ ਜੀ ਆ ਗਏ, ਲਾਲਾ ਜੀ ਤਿਆਰ ਆ ਫਿਰ। ਫਿਰ ਲਾਲਾ ਜੀ ਬਣੂਗੇ ਪੰਜਾਬ ਦੇ ਮੁੱਖ ਮੰਤਰੀ। ਹਲਕਾ ਖਰੜ ਦੇ ਤਾਂ ਤੁਹਾਡੇ, ਤੁਸੀਂ ਰਿਸ਼ਤੇਦਾਰਾਂ ਦੇ ਘਰ ਜਾਇਆ ਕਰਨਾ ਨਾ, ਤੁਹਾਨੂੰ ਪੁੱਛਿਆ ਕਰਨਾ ਵੀ ਤੁਹਾਡਾ MLA ਕੌਣ? ਤੁਸੀਂ ਕਿਹਾ ਕਰਨਾ ਭਗਵੰਤ ਮਾਨ ਨਹੀਂ, ਸੌਰੀ, ਤੁਸੀਂ ਕਿਹਾ ਕਰਨਾ ਅਰਵਿੰਦ ਕੇਜਰੀਵਾਲ। ਹੋ ਸਕਦਾ ਹੈ, ਸੰਭਾਵਨਾ ਹੈਗੀ ਹੈ, ਬਾਕੀ ਹਰ ਇੱਕ ਬੰਦੇ ਦੀ ਸੋਚ ਹੈ। ਅਰਵਿੰਦ ਕੇਜਰੀਵਾਲ ਵੀ ਲੜ ਸਕਦੇ ਹੈ, ਕੋਈ ਡਾਕਟਰ ਗੁਰਪ੍ਰੀਤ ਕੌਰ ਕਹਿ ਰਿਹਾ, ਉਹ ਵੀ ਲੜ ਸਕਦੇ ਹੈ। ਇਸ ਤੋਂ ਇਲਾਵਾ ਕੋਈ ਹੋਰ ਵੀ ਦੋ ਤਿੰਨ ਕੈਂਡੀਡੇਟ ਹੈਗੇ ਆ ਜਿਹੜੇ ਲਿਸਟ 'ਚ, ਉਹ ਵੀ ਲੜ ਸਕਦੇ ਆ। ਤੇ ਜ਼ਰੂਰ ਇਹ ਆਉਣ ਵਾਲਾ ਹੁਣ ਸਮਾਂ ਹੀ ਦੱਸੇਗਾ ਕਿ ਆਖਰ ਕੌਣ ਹਲਕਾ ਖਰੜ ਤੋਂ ਵਿਧਾਇਕ ਬਣਦਾ ਹੈ। ਤੇ ਸਵੇਰੇ ਚਰਚਾਵਾਂ ਕੁ ਚੈਨਲ ਨੇ ਇਹ ਵੀ ਚਲਾਈ ਸੀ ਕਿ ਉਹਨਾਂ ਦਾ ਅਸਤੀਫਾ ਜਿਹੜਾ ਮਨਜ਼ੂਰ ਕਰ ਲਿੱਤਾ ਗਿਆ ਹੈ। ਤੇ ਸ਼ਾਮ ਦੇ ਵਕਤ ਜ਼ਰੂਰ ਦੋ, ਚਾਰ, ਪੰਜ ਕੋਈ ਸਾਬਕਾ ਮੰਤਰੀ ਜਾਂ ਹੋਰ ਉਹ ਮੈਡਮ ਦੇ ਘਰ ਪੁੱਜੇ ਹੋਏ ਸੀ, ਇਹ ਵੀ ਜਾਣਕਾਰੀ ਮਿਲੀ ਹੈ। ਪਰ ਇਹ ਕਲੀਅਰ ਨਹੀਂ ਹੈ ਵੀ ਬਣੂਗਾ ਕਿ ਦੁਬਾਰਾ ਵਾਪਿਸ ਆਉਂਗੇ, ਅਸਤੀਫਾ ਨਾ ਮਨਜ਼ੂਰ ਹੋਊਗਾ, ਰਾਜ ਸਭਾ ਭੇਜਣ ਦੀ ਤਿਆਰੀਆਂ ਹੋਣਗੀਆਂ। ਕਈ ਵਾਰ ਇਹ ਵੀ ਹੁੰਦਾ ਨਾ, ਅਸਤੀਫਾ ਦਵਾ ਕੇ ਇਹਨਾਂ ਨੂੰ ਰਾਜ ਸਭਾ ਭੇਜ ਦੇਵੇ ਤੇ ਲਾਲਾ ਜੀ ਹਲਕਾ ਖਰੜ ਤੋਂ ਉਮੀਦਵਾਰ, ਫਿਰ ਸ਼ਤਰੂਘਨ ਸਭ ਤੋਂ ਅੱਗੇ। ਮੈਂਨੇ ਕਹਿਣਾ ਜਿਹੜਾ ਚੰਨੀ ਦੇ ਬਿਆਨ ਦੇ ਨਾ, ਫਿਰ ਲਾਲਾ ਜੀ ਦੇ ਹੱਕ ਦੇ ਬਿਆਨ ਦੇਣਾ, ਕਿਉਂਕਿ ਸਰਕਾਰ ਉਹਨੂੰ ਪਤਾ ਹੈ ਵੀ ਜੇ ਐਂਟੀ ਬਿਆਨ ਦੇ ਤਿਆ ਤਾਂ ਫਿਰ ਮੰਜੀ ਅੰਦਰ ਠੋਕ ਹੀ ਦੇਣੀ ਉਹਨਾਂ ਦੀ। ਸਾਡੇ ਨਾਲ ਗੁਰਲਾਲ ਸਿੰਘ ਧਾਲੀਵਾਲ ਭਾਜੀ, ਸਾਡੇ ਸਰਗਰਮ ਆਗੂ, ਇਹ ਵੀ ਜੁੜੇ ਹੋਏ ਹੈ। ਇਹ ਕਹਿ ਰਹੇ ਆ ਵੀ ਗੋਲਡੀ ਪ੍ਰਧਾਨ ਨੂੰ ਟਿਕਟ ਦੇਣੀ ਚਾਹੀਦੀ ਹੈ, ਕਿਉਂਕਿ ਜ਼ਿਆਦਾਤਰ ਲੋਕ ਜੇ ਉਹ ਮੰਨ ਰਹੇ ਆ ਵੀ ਜੇਕਰ ਅਸਤੀਫਾ ਮਨਜ਼ੂਰ ਹੁੰਦਾ ਹੈ ਤਾਂ ਪਰਮਿੰਦਰ ਗੋਲਡੀ ਜਸਵਾਲ ਨੂੰ ਇੱਥੋਂ ਟਿਕਟ ਦੇਈ ਜਾਵੇ, ਕਿਉਂਕਿ ਪਿਛਲੇ 7, 8, 10 ਸਾਲਾਂ ਤੋਂ ਕਾਫੀ ਮਿਹਨਤ ਜਿਹੜੀ ਹੈ ਕਰ ਰਿਹਾ ਤੇ ਇੱਕ ਸ਼ਰੀਫ ਮੁੰਡਾ ਹੈ ਜਿਹਤੇ ਕੋਈ ਹਜੇ ਤੱਕ ਕੋਈ ਦਾਗ ਨਹੀਂ ਲੱਗਿਆ ਤੇ ਹਰ ਇੱਕ ਲੋਕ ਉਹਨੂੰ ਜਾਣਦੇ ਆ। ਹਲਕਾ ਖਰੜ ਤੋਂ ਭਾਈ ਜੀ, ਇਹ ਕਹਿ ਰਹੇ ਆ ਭਾਈ ਸਾਹਿਬ ਵੀ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਲੋਕਾਂ ਨੇ। ਭਾਜੀ, ਇਹ ਕਹਿਣ ਦੀਆਂ ਗੱਲਾਂ ਹੈ ਵੀ ਪਿੰਡਾਂ 'ਚ ਨਹੀਂ ਵੜਨ ਦੇਣਾ। ਤੁਸੀਂ ਆਹੀ ਦੇਖਿਓ ਵੀ ਜਦੋਂ ਕੈਂਡੀਡੇਟ ਕੋਈ ਆਉਂਦਾ ਹੈ ਨਾ, ਲੋਕ ਉਹੀ ਲੱਡੂਆਂ ਨਾਲ ਤੋਲਦੇ ਆ ਪਿੰਡਾਂ ਵਾਲੇ ਵੀ, ਹਰ ਇੱਕ ਸ਼ਹਿਰ ਵਾਲੇ, ਕਿਉਂਕਿ ਅੱਜ ਕੱਲ੍ਹ ਲੋਕ ਆਪਸ ਦੇ ਵਿੱਚ ਵਿਗਾੜਦੇ ਨਹੀਂ। ਵੋਟ ਚਾਹੇ ਕਿਸੇ ਨੂੰ ਵੀ ਪਾ ਦਿਓ, ਵੋਟ ਚਾਹੇ ਕਾਂਗਰਸ ਨੂੰ ਪਾ ਦਿਓ, ਚਾਹੇ ਅਕਾਲੀਆਂ ਨੂੰ ਪਾ ਦਿਓ, ਚਾਹੇ BJP ਨੂੰ ਪਾ ਦਿਓ, ਚਾਹੇ BSP ਨੂੰ ਪਾ ਦਿਓ, ਚਾਹੇ ਆਪ ਨੂੰ ਪਾ ਦਿਓ, ਲੋਕ ਹਰ ਇੱਕ ਦੇ ਨਾਲ, ਵਿਅਕਤੀ ਨਾਲ ਮੇਲ ਜੋਲ ਰੱਖਦੇ ਆ। ਕੋਈ ਉਹ ਕੋਈ ਬੰਦਾ ਹੁੰਦਾ ਹੈ ਜਿਹੜਾ ਸਿੱਧਾ ਕਹਿ ਦੇਵੇ ਵੀ ਭਾਈ ਮੈਂ ਤੈਨੂੰ ਵੋਟ ਨਹੀਂ ਪਾਣੀ, ਜਾਂ ਤੂੰ ਬਾਹਰਲਾ ਬੰਦਾ ਹੈ, ਜਾਂ ਤੇਰਾ ਘਰ ਦਾ ਨਹੀਂ ਪਤਾ ਕਿੱਥੇ ਹੈ, ਤੈਨੂੰ ਕਿੱਥੇ ਲੱਭੂਗੇ। ਇਸ ਕਰਕੇ ਲੋਕ ਸਿਆਣੇ ਹੋ ਗਏ, ਲੋਕ ਆਪਸ ਮਾ ਵਿਗਾੜਦੇ ਨਹੀਂ। ਲੋਕ ਇਹੀ ਗੱਲ ਕਹਿੰਦੇ ਆ ਵੀ ਭਾਈ ਹਾਂ, ਕੋਈ ਨਹੀਂ, ਅਸੀਂ ਤੈਨੂੰ ਵੋਟ ਪਾ ਦਾਂਗੇ। ਚਲੋ, ਉਹ ਬਾਕੀ ਚੱਲੀ ਜਾਣੀ ਰਾਜਨੀਤੀ ਹੈ। ਸਤਨਾਮ ਸਾਡੇ ਭਾਜੀ ਜੁੜੇ ਹੋਏ ਨੇ। ਪਰਮਿੰਦਰ ਦੀ ਵਾਰੀ ਹੈ। ਹੁਣ ਦੇਖੋ, ਹੋ ਸਕਦਾ ਪਰਮਿੰਦਰ ਦੀ ਵਾਰੀ ਜੀ। ਰਾਜਕੁਮਾਰ, ਰਾਜ ਕੌਰ ਜੀ ਜੁੜੇ ਹੋਏ ਨੇ ਸਾਡੇ ਨਾਲ। ਹਿਮਾਂਸ਼ੂ ਸਾਡਾ ਭਰਾ, ਸਿਆਸੀ ਆਗੂ ਸਰਗਰਮ ਫਰਨੀਚਰ, ਅਸ਼ੋਕਾ ਫਰਨੀਚਰ, ਇਹ ਵੀ ਸਾਡਾ ਭਰਾ ਜੁੜਿਆ ਹੋਇਆ। ਤੇ ਪਿੱਛੇ ਮੇਰੇ ਸੋਫਾ ਨਹੀਂ ਬਣਾਇਆ ਆਪਾਂ ਨੇ, ਕੁਰਸੀਆਂ ਲੱਗੀਆਂ ਹੋਈਆਂ। ਹਿਮਾਂਸ਼ੂ ਸਾਡਾ ਸੋਫਾ ਨਹੀਂ ਬਣਾਇਆ ਭਾਈ ਤੈਂ, ਹੈਂ? ਹਿਮਾਂਸ਼ੂ ਨਾਲ, ਹਿਮਾਂਸ਼ੂ ਸਾਡਾ ਪੱਕਾ ਆੜੀ ਹੈ। ਤੇ ਸੰਜੂ ਰਾਣਾ ਜੀ ਸਾਡੇ ਮਿੱਤਰ ਅਜੀਤ ਜੁੜੇ ਹੋਏ ਨੇ, ਸੰਤੋਸ਼ ਰਾਜਪੂਤ ਜੀ, ਹੋਰ ਕਾਫੀ ਦੋਸਤ ਮਿੱਤਰ, ਜਿਨ੍ਹਾਂ 'ਚ ਦਲਜਿੰਦਰ ਸਿੰਘ ਜੀ ਹੈ, ਨਵਦੀਪ ਸੈਣੀ, ਸੰਜੂ ਰਾਣਾ, ਸਤਨਾਮ ਸਿੰਘ ਪ੍ਰੀਤ, ਸ਼ਤਰੂਧਨ, ਸਤਨਾਮ ਸਿੰਘ ਪ੍ਰੀਤ, ਸੰਨੀ ਪੰਕਜ, ਅਮਿਤ ਕੁਮਾਰ ਜੋਸ਼ੀ, ਮਨਜੀਤ ਸਿੰਘ ਲਾਡੀ ਖਬੜਾ, ਗੁੰਦੀਪ ਵਰਮਾ ਸਾਡਾ ਭਰਾ, ਅਜੀਜ਼ ਮਿੱਤਰ, ਆਕਾਸ਼ ਜੀ, HS ਮਾਹੀ ਜੀ, ਹਿਮਾਂਸ਼ੂ ਗਰਗ ਜੀ ਤੇ ਇਸ ਤੋਂ ਇਲਾਵਾ ਕੁਲਵਿੰਦਰ ਸਿੰਘ ਜੀ, ਅਸ਼ਵਨੀ ਡਾਕਟਰ ਸਾਹਿਬ ਤੇ ਹੋਰ ਇੱਕ ਗੱਲ ਹੋਰ ਹੈ, ਜੇਕਰ ਕਿਤੇ ਅਰਵਿੰਦ ਕੇਜਰੀਵਾਲ ਹਲਕਾ ਖਰੜ ਤੋਂ ਆ ਗਏ ਨਾ, ਤਾਂ ਆਮ ਆਦਮੀ ਪਾਰਟੀ ਦੇ MC ਵੀ MLA ਬਣ ਜਾਣਾ, ਇੰਨੀ ਪਾਵਰ ਹੋ ਜਾਣੀ। ਤੁਸੀਂ ਇਹ ਸੋਚੋ ਵੀ ਉਰੇ ਸਮੀਕਰਨ ਕਿਆ ਹੋਣੇ, ਕਿੱਡੇ ਬੜੇ ਬੜੇ ਮੰਤਰੀ ਆ ਕੇ ਬੈਠਣੇ, ਕਿੱਡੇ ਬੜੇ ਬੜੇ ਸੰਤਰੀ ਆ ਕੇ ਬੈਠਣੇ, ਕਿਉਂਕਿ ਜੇ ਅਸਤੀਫਾ ਮਨਜ਼ੂਰ ਹੋ ਗਿਆ ਤਾਂ ਆਖਰ ਕਿਸੇ ਨੇ ਤਾਂ ਚੋਣ ਲੜਨੀ ਓ ਹੈ। ਜਿਹਨੇ ਵੀ ਚੋਣ ਲੜਨੀ ਹੈ ਤਾਂ ਉਹ ਅਜਿਹਾ ਬੰਦਾ ਜ਼ਰੂਰ ਹੋਊਗਾ ਜਿਹੜਾ ਲੋਕਾਂ ਦੇ ਫੋਨ ਚੱਕਦਾ ਹੋਊਗਾ, ਤੇ ਜਿਹਨੇ ਫੋਨ ਨਹੀਂ ਚੱਕਣਾ ਉਹਨਾਂ ਨੂੰ ਤਾਂ ਚਲੋ ਹੁਣ ਕਿਹਨੇ ਟਿਕਟ ਦੇਣੀ ਹੈ, ਉਹਦੇ ਤਾਂ ਸਰਵੇ ਹੋ ਗਿਆ, ਸਰਵੇ 'ਚ ਵੀ ਵਿਚਾਰਿਆਂ ਨੂੰ ਕਿਸੇ ਨੇ ਪੁੱਛਣਾ ਨਹੀਂ। ਤੇ ਜ਼ਰੂਰ ਜੇਕਰ ਤੁਸੀਂ ਵੀ ਦੱਸਿਓ ਕਿ ਆਖਰ ਕਿਸ ਨੂੰ। ਨੀਂਦ ਆਉਣ ਲੱਗ ਗਈ ਬਾਈ, ਹੁਣ ਤਾਂ ਟਾਈਮ ਬਹੁਤ ਹੋ ਗਿਆ, ਸਵੇਰੇ ਸਾਝਰੇ ਉੱਠੇ ਵੇ ਆ। ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਕੀ ਲੱਗਦਾ ਤੁਹਾਨੂੰ ਵੀ ਕੌਣ ਆਮ ਆਦਮੀ ਪਾਰਟੀ ਦਾ ਹਲਕਾ ਖਰੜ ਤੋਂ ਉਮੀਦਵਾਰ ਹੋ ਸਕਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਾ ਕੀ ਬਣੂਗਾ। ਅਤੇ ਕਾਂਗਰਸ ਦੀ ਗੱਲ ਕਰ ਲੈਂਦੇ ਹਾਂ, ਚਲੋ 2 ਕੁ ਮਿੰਟ। ਸਾਡੇ ਨਾਲ ਕਾਂਗਰਸ ਦੇ ਗਰੁੱਪ ਮੈਂਬਰ ਵੀ ਜੁੜੇ ਹੋਏ ਨੇ। ਪਹਿਲਾਂ ਪ੍ਰਵੀਨ ਕੌਸ਼ਲ ਸਾਹਿਬ ਵੀ ਜੁੜੇ ਹੈ, ਅਸ਼ਵਿੰਦਰ ਸਿੰਗਲਾ ਸਾਹਿਬ ਵੀ ਜੁੜੇ ਹੈ, ਪਰਮਿੰਦਰ ਪਾਵਲਾ ਸਾਹਿਬ ਜੁੜੇ ਹੈ, ਸੋਹਨ ਲਾਲ ਚੌਹਾਨ ਸਾਹਿਬ ਜੁੜੇ ਹੈ ਤੇ ਹੋਰ। ਤੇ ਕਾਂਗਰਸ ਪਾਰਟੀ ਵੱਲੋਂ ਜਿਹੜੇ ਪੰਜ ਛੇ ਬੰਦੇ ਹੈ, ਇੱਕ ਨੰਬਰ ਤੇ ਵਿਜੇ ਸ਼ਰਮਾ ਟਿੰਕੂ ਹੈ, ਦੂਸਰਾ ਕਮਲਜੀਤ ਸਿੰਘ ਚਾਵਲਾ ਹੈ, ਤੀਸਰਾ ਗੁਰਪ੍ਰਤਾਪ ਸਿੰਘ ਪੜਿਆਲਾ ਹੈ, ਇਸ ਤੋਂ ਇਲਾਵਾ ਰਵੀ ਵੜੈਚ ਹੈ ਤੇ ਹੋਰ ਵੀ ਕਾਫੀ ਸਿੰਸੀਅਰ ਪੁਰਾਣੇ ਰਕੇਸ਼ ਕਾਲੀਆ ਜੀ ਵਰਗੇ ਹੈ। ਜੇਕਰ ਆਮ ਬੰਦੇ ਨੂੰ ਟਿਕਟ ਦੇਣੀ ਹੋਵੇ, ਹੋਰ ਵੀ ਪੰਜ ਸੱਤ ਜਿਹੜੇ ਨਾਮ ਹੈ, ਗੁਰਿੰਦਰ ਕੈਰੋਂ ਸਾਹਿਬ ਵੀ ਲੱਗੇ ਹੋਏ ਹੈ, ਉਹ ਵੀ ਕਹਿੰਦੇ ਆ ਵੀ ਸ਼ਾਇਦ ਮੈਂ ਚੋਣ ਲੜਾਂ, ਤੇ ਹੋਰ ਵੀ ਕਾਫੀ ਜਿਹੜੇ ਹੈ, ਦੋ ਤਿੰਨ ਹੋਰ ਵੀ ਹੈ। ਉਹਨਾਂ 'ਚ ਕਈ ਇਹੋ ਜਿਹੇ ਵੀ ਹੈ ਜਿਹੜੇ ਅਕਾਲੀਆਂ ਦੀ ਦਾਰੂਆਂ ਵੰਡਦੇ ਸੀਗੇ ਤੇ ਟਿਕਟਾਂ ਕਾਂਗਰਸ ਦੀਆਂ ਭਾਲਦੇ ਆ, ਅਜਿਹੇ ਵੀ ਹੈ। ਤੇ ਕੁਝ ਅਜਿਹੇ ਵੀ ਹੈ ਜਿਹੜੇ ਪਾਰਟੀ, ਜਗਮੋਹਨ ਸਿੰਘ ਕੰਗ ਸਾਹਿਬ ਵੀ ਹੈ, ਪਾਰਟੀ ਇਹਨਾਂ ਨੇ ਛੱਡੀ ਸੀਗੀ ਕਾਂਗਰਸ ਤੇ ਫੇਰ ਦੁਬਾਰਾ ਸ਼ਾਮਿਲ ਹੋਏ ਆ। ਉਹ ਵੀ ਉਹਨਾਂ ਦੇ ਬੇਟੇ ਸ਼ਾਇਦ ਪਤਾ ਨਹੀਂ, ਮੇਰੇ ਖਿਆਲ ਨਾਲ ਬੰਨੀ ਕੰਗ ਹੈ, ਕਦੇ ਮਿਲਿਆ ਤਾਂ ਹੈ ਨਹੀਂ ਮੈਨੂੰ। ਰੋਮੀ ਕੰਗ ਨੂੰ ਤਾਂ ਮੈਂ ਜਾਣਦਾ, ਬੰਨੀ ਕੰਗ ਨੂੰ ਤਾਂ ਚਲੋ ਕਦੇ ਮਿਲਿਆ ਨਹੀਂ, ਇੰਨੀ ਆਪਣੀ ਗੱਲਬਾਤ ਹੈ ਨਹੀਂ। ਰੋਮੀ ਕੰਗ ਨੂੰ 5-7 ਸਾਲ ਪਹਿਲਾਂ ਮਿਲੇ ਸੀਗੇ ਇੱਕ ਦੋ ਵਾਰ, ਤੇ ਉਹ ਵੀ ਸ਼ਾਇਦ ਕੰਗ ਸਾਹਿਬ ਵੀ ਟਿਕਟ ਮੰਗ ਸਕਦੇ ਆ ਆਪਣੇ ਬੱਚਿਆਂ ਦੇ ਲਈ ਵੀ ਇਹਨਾਂ ਨੂੰ ਦੇ ਦਿਓ ਭਾਈ। ਚਲੋ, ਉਹ ਜਿਹਨੂੰ ਵੀ ਮਿਲਦੀ ਹੈ, ਉਹ ਕਾਂਗਰਸ ਦਾ ਅੰਦਰਲਾ ਮੈਟਰ ਹੈ। ਤੇ ਦੇਖੋ ਕੀ ਬਣਦਾ, ਸਿਆਸਤ ਕਿੱਧਰ ਨੂੰ ਜਾਂਦੀ ਹੈ, ਕਿਉਂਕਿ ਵੋਟਾਂ 2 ਮਹੀਨੇ ਬਾਅਦ ਹੋ ਜਾਣੀਆਂ। ਜਿਹੜਾ ਜੇ ਸੀਟ ਖਾਲੀ ਹੋ ਗਈ ਤਾਂ 2 ਮਹੀਨੇ ਅੰਦਰ ਤੁਹਾਨੂੰ ਸਾਡੇ ਸਾਰੇ ਸਮੀਕਰਨ ਮਿਲ ਜਾਣੇ। ਸਭ ਤੋਂ ਬੜੀ ਪਤਾ ਕਿਆ ਗੱਲ ਹੈ, 2 ਕੁ ਮਹੀਨੇ ਕੰਮਕਾਜ ਥੋੜ੍ਹਾ ਜਿਹਾ ਘੱਟ ਹੁੰਦਾ ਤੇ ਅਸੀਂ ਵੀ ਸਵਾਦ ਲੈ ਲਾਂਗੇ, ਖਬਰਾਂ ਖੁਬਰਾਂ ਕਰ ਲਾਂਗੇ, ਤੁਹਾਨੂੰ ਵੀ ਦਿਖਾ ਦਾਂਗੇ ਲੀਡਰਾਂ ਦੀ ਖਿੱਚਾਤਾਣੀ ਕਰਕੇ ਵੀ। ਤੁਹਾਨੂੰ ਪਤਾ ਆਪਾਂ ਤਾਂ ਫਿਰ ਜਿਹੜਾ ਵੀ ਲੀਡਰ ਉਰੇ ਇਲੈਕਸ਼ਨ ਲੜਨ ਆਊਂਗਾ। ਤੇ ਸਵਾਲ ਤਾਂ ਆਪਣੇ ਸਿੱਧੇ ਹੀ ਹੁੰਦੇ ਆ ਵੀ ਭਾਈ ਪਿਛਲਾ, ਚਲੋ ਉਹ ਤਾਂ ਟਾਈਮ ਤੇ ਦੱਸੂਗੇ ਵੀ ਕਿਹੜਾ ਲੀਡਰ ਆਉਂਦਾ। ਫਿਲਹਾਲ ਹਲਕਾ ਖਰੜ ਦੀ ਸਿਆਸਤ ਬਿਲਕੁਲ ਸਰਗਰਮ ਹੋਈ ਹੋਈ ਹੈ। ਹਲਕਾ ਖਰੜ ਦੇ ਵਿੱਚ ਕੀ ਬਣੂ, ਕਿਸੇ ਨੂੰ ਕਿਹੜਾ ਇਲੈਕਸ਼ਨ ਲੜੂੰ ਜਾਂ ਨਾ ਲੜੂੰ, ਇਹਦੇ ਬਾਰੇ ਕੋਈ ਨਹੀਂ ਜਾਣਦਾ। ਪਰ ਆਮ ਆਦਮੀ ਪਾਰਟੀ ਦੇ ਵਰਕਰ ਜੋ ਕਿ ਸਾਬਕਾ ਮੰਤਰੀ ਮੈਡਮ ਅਨਮੋਲ ਗਗਨ ਮਾਨ ਦੇ ਨਾਲ ਜੁੜੇ ਹੋਏ ਸਨ, ਉਹਨਾਂ ਦੇ ਵਿੱਚ ਕੁਛ ਨਾ ਕੁਛ ਨਾਰਾਜ਼ਗੀ ਜ਼ਰੂਰ ਨਜ਼ਰ ਆ ਰਹੀ ਹੈ ਤੇ ਵਰਕਰ ਨਿਰਾਸ਼ ਨੇ, ਕਿਉਂਕਿ ਵਰਕਰਾਂ ਨੇ ਦਿਲ ਤੋਂ ਮੈਡਮ ਦਾ ਸਤਿਕਾਰ ਕੀਤਾ, ਮੈਡਮ ਦੇ ਨਾਲ ਲੱਗੇ ਰਹੇ। ਮੈਡਮ ਨੇ ਜਦੋਂ ਆਉਣਾ ਹੁੰਦਾ ਸੀ, ਮੈਨੂੰ ਯਾਦ ਹੈ, ਮੈਡਮ ਨੇ 4 ਵਜੇ ਆਉਣਾ ਤਾਂ ਉਹ 1:30, 2 ਵਜੇ ਹੀ ਉੱਥੇ ਪਹੁੰਚ ਕੇ ਕੁਰਸੀਆਂ ਲਾਈਆਂ, ਲੋਕਾਂ ਨੂੰ ਫੋਨ ਕਰ ਰਹੇ ਆ ਵੀ ਭਾਈ ਆ ਜਾਓ, ਮੈਡਮ ਨੇ ਆਉਣਾ ਹੈ। ਪਤਾ ਨਹੀਂ ਹੁਣ, ਚਲੋ ਜੋ ਹੁੰਦਾ ਹੈ ਚੰਗਾ ਹੁੰਦਾ ਹੈ ਤੇ ਜ਼ਰੂਰ ਉਹਨਾਂ ਦੀ ਮਿਹਨਤ ਨੂੰ ਵੀ ਬੁਰ ਪਵੇਗਾ। ਹਾਲਾਂਕਿ ਕੌਂਸਲ ਪ੍ਰਧਾਨ ਬਾਰੇ ਕੁਛ ਬੋਲ ਰਹੇ ਸੀ ਕਿ ਕੌਂਸਲ ਪ੍ਰਧਾਨ 'ਤੇ ਪਰਚਾ ਹੋ ਜਾਏਗਾ, ਇਸ ਤਰ੍ਹਾਂ ਹੋ ਜਾਏਗਾ, ਉਹਦੇ ਤਾਂ ਹੋਇਆ ਨਹੀਂ, ਮੈਡਮ ਦੀ ਛੁੱਟੀ ਹੋ ਗਈ, ਆਪ ਹੀ ਕਰ ਲਈ। ਚਲੋ ਦੇਖੋ, ਇਹਦੇ ਸਾਡੇ ਨਾਲ ਹੋਰ ਵੀ ਗੱਲ ਕਰ ਲਈਏ ਕੌਣ ਕੌਣ। ਸੰਜੂ ਰਾਣਾ ਜੀ, ਉਹ ਮਹਾਰਾਜਾ ਰਾਣਾ ਜੀ ਮਰਵਾ ਦਿਓ, ਤੁਸੀਂ ਲੜ ਲਓ, ਆਪਾਂ ਨਹੀਂ ਇਹੋ ਜਿਹੇ ਕੰਮਾਂ ਵੜਦੇ ਜੀ। ਪ੍ਰਵੀਨ ਕੌਸ਼ਲ ਸਾਹਿਬ, ਅਛਰਿੰਦਰ ਕੁਮਾਰ ਸਿੰਗਲਾ ਸਾਹਿਬ, ਪਰਮਿੰਦਰ ਪਾਵਲਾ ਜੀ, ਸੰਜੂ ਰਾਣਾ ਜੀ, ਠੀਕ ਹੈ ਭਾਜੀ, ਹਲਕਾ ਖਰੜ ਬੋਲਦਾ ਉਹ ਠੀਕ ਹੈ ਜੀ ਸਾਰਿਆਂ ਨੂੰ। ਠੀਕ ਹੈ, ਫਿਰ ਸੋਈਏ ਭਾਈ, ਨੀਂਦ ਬਹੁਤ ਆਉਣ ਲੱਗ ਗਈ ਅੱਖਾਂ 'ਚ, ਸਵੇਰੇ ਉੱਠ ਕੇ ਕੰਮ ਕਾਜ ਕਰਨਾ, ਕਿਉਂਕਿ ਆਪਾਂ ਤਾਂ ਰੋਟੀ ਕਮਾ ਕੇ ਖਾਣੀ ਹੈ, ਲੀਡਰਾਂ ਦੀ ਸਿਆਸਤ ਚੱਲਦੀ ਰਹਿਣੀ। ਜੇ ਕੁਛ ਅਪਡੇਟ ਆਉਂਦਾ ਤਾਂ ਕੱਲ੍ਹ ਫੇਰ ਆਪਸ ਦੇ ਵਿੱਚ ਆ ਕੇ ਗੱਲਬਾਤ ਕਰਾਂਗੇ। ਉਦੋਂ ਤੱਕ ਤੁਸੀਂ ਆਪਣੇ ਸਿਆਸੀ ਸਮੀਕਰਨ ਜੋ ਲੱਗਦੇ ਆ ਤੁਹਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ ਕਿ ਆਖਰ ਤੁਹਾਨੂੰ ਕੀ ਲੱਗਦਾ ਹੈ, ਕੌਣ ਹੋ ਸਕਦਾ ਹੈ ਹਲਕਾ ਖਰੜ ਤੋਂ ਉਮੀਦਵਾਰ। ਕੀ ਅਰਵਿੰਦ ਕੇਜਰੀਵਾਲ ਆ ਸਕਦੇ ਨੇ ਹਲਕਾ ਖਰੜ ਵਿੱਚ ਚੋਣ ਲੜਨ ਦੇ ਲਈ? ਕੀ ਡਾਕਟਰ ਗੁਰਪ੍ਰੀਤ ਕੌਰ ਉਹ ਹੋ ਸਕਦੇ ਨੇ ਉਮੀਦਵਾਰ? ਕੀ ਪਰਮਿੰਦਰ ਗੋਲਡੀ ਜਸਵਾਲ ਹੋ ਸਕਦਾ ਹੈ ਉਮੀਦਵਾਰ? ਕੀ ਰਾਣਾ ਰਣਜੀਤ ਸਿੰਘ ਗਿੱਲ ਹੋ ਸਕਦਾ ਹੈ ਉਮੀਦਵਾਰ? ਕਿਹੜੀ ਪਾਰਟੀ 'ਚ ਕੌਣ ਉਮੀਦਵਾਰ ਹੋ ਸਕਦਾ ਹੈ, ਇਸ ਬਾਰੇ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਕਿਹੜਾ ਸਟਰੋਂਗ ਉਮੀਦਵਾਰ ਹੈ। ਸੰਜੂ ਰਾਣਾ ਜੀ ਕਹਿ ਰਹੇ, ਅਸੀਂ ਤਾਂ ਬੱਚਿਆਂ ਦੀ ਡਰੈਸ ਵੀ ਤੁਹਾਡੇ ਤੋਂ ਲੈਣੀ ਹੈ। ਸਹੀ ਗੱਲ ਆ ਭਰਾਵਾ, ਕੰਮ ਕਰਕੇ ਹੀ ਖਾਣਾ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਨੂੰ, ਜੈ ਸ਼੍ਰੀ ਰਾਮ ਜੀ। ਕੱਲ੍ਹ ਨੂੰ ਗੱਲ ਕਰਾਂਗੇ। ਤੁਹਾਨੂੰ ਲੱਗਿਆ ਕੁਛ ਪਤਾ ਲੱਗਿਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਅਪਡੇਟ ਕਰਿਓ ਤੇ ਦੱਸਿਓ ਵੀ ਕੌਣ ਹੋ ਸਕਦਾ ਹੈ ਹਲਕਾ ਖਰੜ ਤੋਂ ਆਪ ਦਾ ਉਮੀਦਵਾਰ। ਬਸ ਚਲੋ ਇੱਕੋ ਦੱਸ ਦਿਓ ਅੱਜ, ਆਮ ਆਦਮੀ ਪਾਰਟੀ ਦਾ ਤੁਹਾਨੂੰ ਕੀ ਲੱਗਦਾ ਹੈ ਕਿ ਕੌਣ ਹੋਵੇਗਾ ਹਲਕਾ ਖਰੜ ਤੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਅਤੇ ਕੌਣ ਹੋ ਸਕਦਾ ਹੈ ਕਾਂਗਰਸ ਦਾ ਉਮੀਦਵਾਰ? ਬਸ ਧੰਨਵਾਦ ਜੀ ਸਾਰਿਆਂ ਨੂੰ, ਜੈ ਸ਼੍ਰੀ ਰਾਮ।